ਸੌ ਕਰੋੜ ਦੀ ਠੱਗੀ ਵੱਜ ਚੁੱਕੀ ਆ। ਸਾਡੇ ਕੈਮਰੇ ਵੇਖ ਕੇ ਬੈਂਕ ਵਾਲਿਆਂ ਨੇ ਗੇਟ ਬ- ਜਿਹੜਾ ਸ਼ਟਰ ਆ, ਉਹ ਬੰਦ ਕਰ ਦਿੱਤਾ। ਐਕਸਿਸ ਬੈਂਕ ਆ।
ਭਾਜੀ, ਮੇਰਾ ਤਕਰੀਬਨ ਇੱਕ ਕਰੋੜ ਦੇ ਲਗਭਗ ਹੈ ਜੀ।
ਮੇਰੀ ਮਦਰ ਦਾ ਸੀਗਾ ਇੱਕ ਕਰੋੜ ਤੀਹ ਦੇ ਕਰੀਬ ਜੀ।
ਜੀ, ਮੇਰਾ ਜੀ ਤਕਰੀਬਨ ਹੈਗਾ ਜੀ ਅੱਸੀ ਲੱਖ ਰੁਪਈਆ।
ਮੇਰਾ ਤਕਰੀਬਨ ਸੱਠ ਲੱਖ ਹੈ ਜੀ।
ਤੀਹ ਬੱਤੀ ਲੱਖ ਰੁਪਈਆ ਹੈ ਜੀ।
ਚੁਤਾਲੀ ਲੱਖ ਰੁਪਈਆ।
ਤੇਰਾਂ ਲੱਖ ਰੁਪਏ।
ਤੇਤੀ ਲੱਖ।
ਇਹ ਵੀ ਦਸ ਲੱਖ ਪੰਜ ਹਜ਼ਾਰ ਰੁਪਏ ਕਢਾਇਆ ਜੀ।
ਬਲਾ ਮੈਨੇਜਰ ਨੂੰ ਦੱਸੀ ਯਾਰ, ਬੁਲਾਈ ਮੈਨੇਜਰ ਨੂੰ।
ਤੂੰ ਨਾਲ ਸੀਗਾ, ਤੂੰ ਵੀ ਇਨਵੋਲਵ ਸੀ ਵਿੱਚ। ਤੈਨੂੰ ਪਤਾ ਸੀ ਲੋਕ ਉਹਦੇ ਜੁੱਤੀਆਂ ਮਾਰਦੇ ਸੀ ਆ ਕੇ, ਤੂੰ ਨਹੀਂ ਦੱਸਿਆ ਕਿਸੇ ਨੂੰ। ਤੁਸੀਂ ਸਾਰੇ ਇਨਵੋਲਵ ਹੋ। ਅਸੀਂ ਤਾਂ ਪ੍ਰਸ਼ਾਸਨ ਅੱਗੇ ਮੰਗ ਕਰਦੇ
ਇਹ ਸਾਰੇ ਚੋਰ ਨੇ ਜਿੰਨੇ ਇੱਥੇ ਹੈਗੇ।
ਕੋਈ ਆਫੀਸ਼ੀਏਟ ਕੌਣ ਹੈ ਇਸ ਟਾਈਮ ਜੀ? ਆਪ? ਅਗਰ ਕੋਈ ਫਰਾਡ ਹੋ ਜਾਂਦਾ, ਕੋਈ ਮੈਨੇਜਰ ਫਰਾਰ ਹੋ ਜਾਂਦਾ, ਉਸ ਕੇਸ ਦੇ ਵਿੱਚ ਆਰਬੀਆਈ ਦੀ ਕੀ ਇਨਸਟਰਕਸ਼ਨ ਹੈਗੀ ਆ? ਉਹ ਕਸਟਮਰ ਨੂੰ ਪੈਸਾ ਮਿਲਦਾ?
Already filed the F I R. So
ਨਹੀਂ ਨਹੀਂ, F I R F I R ਤਾਂ ਦਰਜ ਹੋ ਗਈ, ਇਹ ਕਹਿ ਰਹੇ ਐਫ I R.
ਮੰਨ ਲਓ ਵੀ ਇਹ ਹਜ਼ਾਰ ਖਾਤਾ ਹੈ ਜੀ, ਇਹਨੇ ਸਿਸਟਮ ਹੈਂਗ ਕਰਕੇ ਨਾ ਜੀ ਹਜ਼ਾਰ ਖਾਤੇ ਹੀ ਮਤਲਬ ਇਹਨੇ ਸਾਫ਼ ਕਰਤੇ ਆ, ਬੈਂਕ ਦਾ ਹੀ ਸਫਾਇਆ ਕਰ ਲਏਗਾ ਜੀ। ਨਾਲ ਜਿਹੜੇ ਬੜੀ ਟੀਮ ਆਈ ਹੈ ਜੀ, ਉਹ ਸਾਨੂੰ ਨਹੀਂ ਪੁੱਛ ਰਹੀ ਵੀ ਤੁਹਾਡੇ ਨਾਲ ਐਡਾ ਬੜਾ ਫਰਾਡ ਹੋ ਗਿਆ, ਸਾਨੂੰ ਕੋਈ ਆਸ਼ਵਾਸਨ ਨਹੀਂ ਮਿਲ ਰਿਹਾ ਜੀ।
ਲੱਗਦਾ ਕਿ ਉੱਚ ਅਧਿਕਾਰੀਆਂ ਦੀ ਵੀ ਮਿਲੀ ਭੁਗਤ ਹੋਏਗੀ।
ਬਿਲਕੁਲ ਹੋ ਗਈ ਜੀ।
ਉਲਟਾ ਸਾਨੂੰ ਨਾ ਜੀ ਦਬਕੇ ਮਾਰਦੇ ਆ ਜੀ। ਆਹੀ ਜੀ ਅਸੀਂ ਪੁਲਿਸ ਕੋਲ ਜਾਂਦੇ ਆ, ਪੁਲਿਸ ਵਾਲੇ ਸਾਨੂੰ ਦਬਕੇ ਮਾਰਦੇ ਆ, ਸਾਡਾ ਪੈਸਾ ਵੀ ਲੁੱਟ ਹੋ ਗਿਆ ਜੀ। ਜਿੱਦਣ ਇਹਨੇ ਫਰਾਡ ਕਰਿਆ ਜੀ, ਉਦਣ ਅਸੀਂ ਇਹਦੇ ਫਲੈਟ ਵੀ ਜਾ ਕੇ ਆਏ ਆ। ਉੱਥੇ ਕਹਿੰਦੇ ਜੀ ਇਹਨੂੰ ਤਾਂ ਚਾਰ ਪੰਜ ਦਿਨ ਹੋ ਗਏ ਜੀ ਫਲੈਟ ਛੱਡੇ ਨੂੰ। ਰਾਤ ਨੂੰ ਇਹ ਨੌ ਦਸ ਵਜੇ ਆ ਕੇ ਬ੍ਰਾਂਚ ਖੋਲਦਾ ਤਾ ਜੀ। ਨੰਬਰ ਚੇਂਜ ਕਰਤੇ ਜੀ ਮੈਨੇਜਰ ਨੇ।
ਅੱਛਾ।
ਤੇ ਜਿਹੜਾ ਆਪਾਂ ਨੂੰ ਮੈਸੇਜ ਆਉਂਦਾ ਵੀ ਆਪਣੀ ਪੇਮੈਂਟ ਦਾ, ਆਈ ਦਾ, ਟ੍ਰਾਂਜੈਕਸ਼ਨ ਦਾ, ਡੈਬਿਟ ਕ੍ਰੈਡਿਟ ਦਾ, ਉਹ ਸਾਨੂੰ ਪਤਾ ਨਹੀਂ ਲੱਗਿਆ ਜੀ।
ਮੇਰੇ ਤੇ ਮੋਬਾਈਲ ਨੰਬਰ ਚੇਂਜ ਕਰਕੇ ਉਹਨਾਂ ਨੇ ਮੈਸੇਜ ਨਹੀਂ ਆਉਂਦੇ ਤੇ ਹੈਗੇ। ਜਦੋਂ ਅਸੀਂ ਬਾਰਾਂ ਤੇਰਾਂ ਤਰੀਕ ਨੂੰ ਪਤਾ ਲੱਗਿਆ, ਇੰਨੇ ਨੂੰ ਇੱਥੇ ਕੰਮ ਹੋਇਆ ਵਾ ਤਾ ਜੀ ਘਟਾਲੇ।
ਕੈਸ਼ੀਅਰ ਤੇ ਪੁਲਿਸ ਨੇ ਫੜ ਲਿਆ, ਪਰ ਮੈਨੇਜਰ ਨਹੀਂ ਫੜਿਆ ਗਿਆ।
ਮੈਨੇਜਰ ਨਹੀਂ ਹੈ।
ਉਹਨੇ ਵੀ ਭੱਜ ਜਾਣਾ ਸੀਗਾ ਜੀ ਜੇ ਨਾ ਅਸੀਂ ਕਰੜੇ ਹੋ ਕੇ ਰੋਕਦੇ ਜੀ ਉਹਨੂੰ। ਉਹ ਵੀ ਨਿਕਲਣ ਦੀ ਤਾਕਤ ਸੀਗਾ ਜੀ ਪੂਰਾ।
ਅੱਜ ਚਾਰ ਦਿਨ ਹੋ ਗਏ ਭਾਜੀ ਸਾਨੂੰ ਖੜਿਆਂ ਨੂੰ। ਅਸੀਂ ਦਿਨ ਵੀ ਇੱਥੇ ਹੀ, ਸਾਡਾ ਰਾਤ ਵੀ ਉਰੀ ਹੈ ਜੀ।
ਇਨਕਮ ਟੈਕਸ ਦੀਆਂ ਵੀ ਚਿੱਠੀਆਂ ਆਉਣੀਆਂ, ਜਿਹਦੇ ਅਕਾਊਂਟ 'ਚ ਉਹਨਾਂ ਕੈਸ਼ ਜਮ੍ਹਾਂ ਕਰਾ ਕੇ ਕੈਸ਼ ਕਢਾ ਲਿਆ, ਕੈਸ਼ ਜਮ੍ਹਾਂ ਕਰਾਇਆ, ਕੈਸ਼ ਕਢਾ ਲਿਆ। ਟੈ ਇਨਕਮ ਟੈਕਸ ਨੇ ਪੁੱਛਣਾ ਵੀ ਤੁਸੀਂ ਕੀ ਕਰਿਆ ਇਹਦਾ, ਜਦ ਕਿ ਅਸੀਂ ਤਾਂ ਕੱਢੇ ਹੀ ਨਹੀਂ ਉਹ।
ਚੀਨੀ, ਚਾਹ ਪੱਤੀ, ਜਿਹੜੇ ਘਰ ਦੇ ਮਤਲਬ ਰਾਸ਼ਨ ਪਾਣੀ ਜੋਗਾ ਵੀ ਪੈਸਾ ਨਹੀਂ ਹੈਗਾ ਜੀ ਸਾਡੇ ਕੋਲ।
mohali ਜ਼ਿਲ੍ਹੇ ਦੇ ਪਿੰਡ ਬਾਂਸੇਪੁਰ, ਜਿਹੜਾ ਨਿਊ ਚੰਡੀਗੜ੍ਹ ਸਥਿਤ ਪੈਂਦਾ ਹੈਗਾ, ਇੱਥੇ ਇੱਕ ਪ੍ਰਾਈਵੇਟ ਬੈਂਕ ਆ ਐਕਸਿਸ। ਇਸ ਟਾਈਮ ਅਸੀਂ ਉਹ ਬੈਂਕ ਦੇ ਸਾਹਮਣੇ ਖੜੇ ਆ। ਸਾਡੇ ਕੈਮਰੇ ਵੇਖ ਕੇ ਬੈਂਕ ਵਾਲਿਆਂ ਨੇ ਗੇਟ ਬ- ਜਿਹੜਾ ਸ਼ਟਰ ਆ, ਉਹ ਬੰਦ ਕਰ ਦਿੱਤਾ। ਐਕਸਿਸ ਬੈਂਕ ਆ। ਵੈਸੇ ਤਾਂ ਜਿਹੜੀਆਂ ਪ੍ਰਾਈਵੇਟ ਬੈਂਕਾਂ ਹੁੰਦੀਆਂ, ਲੋਕੀ ਘੱਟ ਹੀ ਵਿਸ਼ਵਾਸ ਕਰਦੇ ਨੇ, ਪਰ ਵਿਸ਼ਵਾਸ ਕੀਤਾ ਤੇ ਲੋਕਾਂ ਦੇ ਨਾਲ ਹੋ ਗਿਆ ਵੱਡਾ ਧੋਖਾ। ਹੁਣ ਤੱਕ ਜਿਹੜੇ ਅੰਕੜੇ ਸਾਹਮਣੇ ਆਏ ਨੇ, ਸੌ ਕਰੋੜ ਦੀ ਠੱਗੀ ਵੱਜ ਚੁੱਕੀ ਆ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਆਮ ਲੋਕਾਂ ਦੇ ਨਾਲ ਤੇ ਜਿਹੜੇ ਹੋਰ ਵੀ ਜਿਨ੍ਹਾਂ ਲੋਕਾਂ ਦੇ ਇੱਥੇ ਖਾਤੇ ਸੀ।
ਇਹ ਬੈਂਕ ਵਾਲੇ ਹੁਣ ਪੱਲਾ ਝਾੜ ਰਹੇ ਨੇ, ਸ਼ਟਰ ਬੰਦ ਕਰ ਦਿੱਤੇ ਜਾ ਰਹੇ, ਲੋਕਾਂ ਨੂੰ ਭਰੋਸਾ ਨਹੀਂ ਆ ਤੇ ਪੁਲਿਸ ਵੀ ਹੱਲੇ ਕਿਹੜੀ ਆ ਜਿਹੜੀ ਕਾਰਵਾਈ ਉਹਨਾਂ ਨੂੰ ਕਰਨੀ ਚਾਹੀਦੀ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਕੀਤੀ ਜਾ ਰਹੀ। ਗਰੀਬਾਂ ਦਾ ਪੈਸਾ ਜਾਂ ਜਿਹੜੇ ਇਸ ਇਲਾਕੇ ਦੇ ਵਿੱਚ ਜਿਨ੍ਹਾਂ ਨੇ ਜ਼ਮੀਨਾਂ ਵੇਚ ਕੇ ਇਸ ਪਿੰਡ ਦੇ ਵਿੱਚ ਬੈਂਕ ਖੋਲ੍ਹੀ ਗਈ, ਕਿਉਂਕਿ ਬੈਂਕ ਵਾਲੇ ਜਿੱਥੇ ਉਹਨਾਂ ਨੂੰ ਲੱਗਦਾ ਕਿ ਜ਼ਮੀਨਾਂ ਦਾ ਭਾਅ ਜ਼ਿਆਦਾ, ਉੱਥੇ ਜਾ ਕੇ ਆਪਣੀਆਂ ਦੁਕਾਨਾਂ ਖੋਲ੍ਹ ਲੈਂਦੇ ਨੇ, ਫਿਰ ਲੋਕਾਂ ਦੇ ਨਾਲ ਇਹ ਠੱਗੀਆਂ ਮਾਰਦੇ ਨੇ ਪ੍ਰਾਈਵੇਟ ਬੈਂਕਾਂ ਵਾਲੇ ਖਾਸ ਕਰਕੇ। ਔਰ ਇਹ ਜਿਹੜੀ ਬੈਂਕ ਆ ਪਹਿਲਾਂ ਵੀ ਇਹ ਵਿਵਾਦਾਂ ਵਿੱਚ ਰਹਿੰਦੀ ਅਕਸਰ, ਕਿਉਂਕਿ ਪ੍ਰਾਈਵੇਟ ਬੈਂਕ ਵਾਲਿਆਂ ਤੇ ਭਰੋਸਾ ਨਹੀਂ ਆ, ਨਾ ਇਹਨਾਂ ਬੈਂਕਾਂ ਤੇ ਭਰੋਸਾ ਤੇ ਨਾ ਇਹਨਾਂ ਬੈਂਕਾਂ ਦੇ ਵਿੱਚ ਜਿਹੜਾ ਸਟਾਫ ਹੁੰਦਾ ਉਹਨਾਂ ਤੇ ਵੀ ਭਰੋਸਾ ਨਹੀਂ ਆ ਤੇ ਮੈਨੇਜਰ ਵੀ। ਇਹ ਬੈਂਕ ਵਾਲੇ ਜਿਹੜੇ ਨੇ ਟਾਰਗੇਟ ਪੂਰੇ ਕਰਦੇ ਨੇ, ਪਹਿਲਾਂ ਇਹ ਬਹੁਤ ਵੱਡੇ ਵੱਡੇ ਉਮੀਦਾਂ ਜਤਾਉਂਦੇ ਨੇ, ਟਾਰਗੇਟ ਪੂਰਾ ਕਰਕੇ ਤੇ ਫਿਰ ਠੱਗੀਆਂ ਮਾਰ ਲੈਂਦੇ ਨੇ। ਆ ਵਿਚਾਰੇ ਲੋਕ ਖੜੇ ਨੇ ਬੈਂਕ ਦੇ ਬਾਹਰ ਪਿਛਲੇ ਚਾਰ ਦਿਨਾਂ ਤੋਂ, ਨਾ ਬੈਂਕ ਦੇ ਵੱਡੇ ਅਧਿਕਾਰੀ, ਨਾ ਬੈਂਕ ਦੇ ਮੈਨੇਜਰ, ਡਾਇਰੈਕਟਰ, ਐਮਡੀ, ਚੇਅਰਮੈਨ ਜਿਹੜੇ ਵੱਡੇ ਵੱਡੇ ਬੰਬੇ ਜਾਂ ਹੋਰ ਸੂਬਿਆਂ 'ਚ ਬੈਠੇ, ਉਹ ਦੇਖੋ ਖਿੜਕੀ ਖੋਲੀ ਆ, ਸ਼ਟਰ ਬੰਦ ਕੀਤਾ ਕਿ ਅੰਦਰ ਕੋਈ ਜਿਹੜਾ ਲੁੱਟਿਆ ਗਿਆ ਜਿਹਦੇ ਨਾਲ ਠੱਗੀ ਵੱਜ ਚੁੱਕੀ ਉਹ ਅੰਦਰ ਨਾ ਆਵੇ, ਤਾਲੇ ਲਾ ਦਿੱਤੇ ਹੈਗੇ ਨੇ ਤੇ ਨਾ ਲੋਕਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈਗਾ। ਬੈਂਕ ਵਾਲਿਆਂ ਦੀ ਇਹ ਇਦਾਂ ਦੀ ਹਸ਼ਰ ਇਹਨਾਂ ਦਾ ਇਹੀ ਆ ਤੇ ਲੋਕ ਠੱਗੇ ਨੇ। ਆ ਵਿਚਾਰੇ ਰੋਜ਼ ਆਉਂਦੇ ਨੇ, ਕਿਸੇ ਦੇ ਕਰੋੜਾਂ ਰੁਪਈਏ ਵੀ, ਕਿਉਂਕਿ ਇਸ ਇਲਾਕੇ ਦੇ ਵਿੱਚ ਜ਼ਮੀਨਾਂ ਜਿਹੜੀਆਂ ਨੇ ਉਹ ਚੰਗੇ ਭਾਅ ਵਿਕੀਆਂ ਸੀ ਤੇ ਲੋਕਾਂ ਨੇ ਵੀ ਚੱਲ ਨੇੜੇ ਆ ਬੈਂਕ ਆ, ਕਿਤੇ ਸ਼ਹਿਰ 'ਚ ਕਿਉਂ ਜਾਣਾ, ਪਿੰਡ 'ਚ ਹੀ ਬੈਂਕ ਖੋਲ੍ਹ ਦਿੱਤੀ ਗਈ ਆ। ਤੇ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਤੁਹਾਡੇ ਵੀ ਇਸ ਬੈਂਕ ਦੇ ਵਿੱਚ ਕਿੰਨੇ ਕੁ ਪੈਸੇ?
ਹਾਂ ਜੀ, ਮੇਰਾ ਜੀ ਤਕਰੀਬਨ ਹੈਗਾ ਜੀ ਅੱਸੀ ਕਰੋੜ ਰੁਪਇਆ।
ਅੱਛਾ ਜੀ,
ਹਾਂ ਜੀ, ਨਾ ਅੱਸੀ ਲੱਖ ਰੁਪਇਆ ਜੀ।
ਅੱਸੀ ਲੱਖ
ਅੱਸੀ ਲੱਖ ਰੁਪਈਆ। ਤੇ ਕੀ ਕਹਿੰਦੇ ਹੁਣ ਬੈਂਕ ਵਾਲੇ?
ਇਹ ਬੈਂਕ ਵਾਲੇ ਸਾਨੂੰ ਕਹਿੰਦੇ ਆ ਵੀ ਸਾਡੀ ਆ ਜਾਂਚ ਪੂਰੀ ਹੋ ਜਾਵੇ, ਅਸੀਂ ਤੁਹਾਡੀ ਪੰਜੀ ਪੰਜੀ ਮੋੜਾਂਗੇ, ਪਰ ਸਾਨੂੰ ਭਰੋਸਾ ਕੋਈ ਨਹੀਂ ਹੈ।
ਹੂੰ ਹੂੰ ਹੂੰ
ਸਾਨੂੰ ਕੋਈ ਟਾਈਮ ਦੇਣ, ਮਹੀਨਾ ਦੇਣ, ਦਸ ਦਿਨ ਦੇਣ, ਦੋ ਮਹੀਨੇ ਦੇਣ, ਛੇ ਮਹੀਨੇ ਦੇਣ, ਕੋਈ ਸਾਨੂੰ ਟਾਈਮ ਤਾਂ ਦੇਣ।
ਹੂੰ ਹੂੰ
ਹੁਣ ਤੱਕ ਨਾ ਕੋਈ ਡੀ ਐਸ ਪੀ ਸਾਹਿਬ ਨਾ ਐਸ ਐਸ ਪੀ ਸਾਹਿਬ ਮੌਕੇ 'ਤੇ ਦੇਖਣ, ਥਾਣੇ ਦਾ ਐਸ ਐਚ ਓ ਤੱਕ ਨਹੀਂ ਇੱਥੇ ਦਾ ਆਇਆ।
ਹੂੰ ਹੂੰ ਤੁਹਾਨੂੰ ਪਤਾ ਨਹੀਂ ਕਿ ਪ੍ਰਾਈਵੇਟ ਬੈਂਕ ਵਾਲੇ ਨੇ ਇਹਨਾਂ ਦਾ ਯਕੀਨ ਨਹੀਂ ਕਰਨਾ, ਕਿਉਂ ਖਾਤਾ ਖੁਲਾ ਲਏ ਇੱਥੇ?
ਇਸ ਸਰ ਜੀ ਪਿੰਡ ਨੇ ਸਾਰੇ ਨੇ ਹੱਕ, ਪੰਜ ਪਿੰਡਾਂ ਨੇ, ਦਸ ਪਿੰਡਾਂ ਨੇ ਅਸੀਂ ਸਲਾਹ ਕਰਕੇ ਬ੍ਰਾਂਚ ਖੁਲਾਈ ਹੈ ਵੀ
ਪਿੰਡ ਕਰਕੇ ਹੋ ਗਿਆ ਵੀ ਪਿੰਡ 'ਚ ਹੈ।
ਹੂੰ ਹੂੰ
ਸਾਡੇ ਨਜ਼ਦੀਕ ਪੈ ਜੂਗੀ। ਸਭ ਤੋਂ ਜ਼ਿਆਦਾ ਪੈਸਾ ਸਾਡੀ ਇਹ ਬ੍ਰਾਂਚ ਹੈ ਜੀ, ਜਿੰਨੇ ਇਲਾਕੇ ਦੇ ਆਪਣੇ ਬੈਂਕ ਹੈ ਸਭ ਤੋਂ ਵੱਧ ਪੈਸਾ ਇਸ ਵਿੱਚ ਹੈ।
ਹੂੰ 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 ਹੂੰ
ਸਭ ਨੂੰ ਭਰੋਸਾ ਦਿੱਤਾ ਇਹਨਾਂ ਨੇ।
ਮੈਕਸ ਮੈਕਸ ਕੰਪਨੀ ਵੀ ਤਾਂ ਉਹੀ ਦੇ ਰਹੀ ਹੈ ਨਾ,
ਉਹ ਮੈਕਸ
ਹਾਂਜੀ,
ਮੈਕਸ ਕੰਪਨੀ ਦਾ ਵੀ ਉਰੀ ਖਾਤਾ ਹੈਗਾ, ਉਹਨਾਂ ਦਾ ਵੀ ਹੈਗਾ ਸੱਤਰ ਅੱਸੀ ਲੱਖ ਰੁਪਈਆ, ਉਹ ਵੀ ਉਹ ਸਾਰੇ ਜ਼ਿਮੀਂਦਾਰਾਂ ਨੂੰ ਉਰੇ ਦੇ ਪੈਸੇ ਦੇ ਰਹੀ ਹੈ ਏਸੀ ਬੈਂਕ ਤੋਂ, ਐਕਸਿਸ ਬੈਂਕ ਤੋਂ ਹੀ।
ਕੰਪਨੀ ਵਾਲੇ ਅਸੀਂ ਸਾਨੂੰ ਤਾਂ ਖੜਾਉਣਾ ਪਿਆ।
ਇਹਦੇ ਕਰਕੇ ਸਾਰਿਆਂ ਨੇ ਪੈਸੇ ਉਰੇ ਜਮ੍ਹਾਂ ਕਰਾ ਲਏ ਤੇ ਵੀ ਚਲੋ ਕੋਈ ਗੱਲ ਨਹੀਂ, ਹੁਣ ਕਿਹੜਾ ਪਤਾ ਤਾਂ ਵੀ ਫਰਾਡ ਹੋ ਜਾਊਗਾ। ਹੁਣ ਇੱਕ ਤਾਂ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਬੈਂਕ ਤੇ ਕੇਸ ਕਰਿਆ, ਇਹ ਬੈਂਕ ਦੇ ਐਫ ਆਰ ਆਈ ਕੱਟਿਆ, ਬੈਂਕ ਤੇ ਕੱਟਦੇ ਨਹੀਂ ਹੈਗੇ, ਇਹ ਮੈਨੇਜਰ ਤੇ ਕੱਟ ਰਹੇ ਹੈ,
ਬਿਲਕੁਲ। ਆ ਬੈਂਕ ਨੂੰ ਨਹੀਂ ਪਾਰਟੀ ਬਣਾਇਆ।
ਬੈਂਕ ਨੂੰ ਨਹੀਂ ਪਾਰਟੀ ਬਣਾ ਰਹੇ। ਉਹੀ ਤਾਂ ਚੀਜ਼ ਹੈ ਨਾ, ਐਫ ਆਰ I the bank ਪਰ ਕੱਟ- ਕੱਟਣੀ ਚਾਹੀਦੀ ਇਹਨਾਂ ਨੂੰ, ਉਹ ਕੱਟ।
ਤੁਹਾਡੇ ਵੀ ਕਿੰਨੇ ਕਿ ਪੈਸੇ ਜੀ?
ਭਾਜੀ, ਮੇਰਾ ਤਕਰੀਬਨ ਇੱਕ ਕਰੋੜ ਦੇ ਲਗਭਗ ਹੈ ਜੀ, ਜਿਹੜਾ ਕਿ ਸਾਡੇ ਨਾ ਨੰਬਰ ਚੇਂਜ ਕਰਤੇ ਜੀ ਮੈਨੇਜਰ ਨੇ।
ਅੱਛਾ।
ਤੇ ਜਿਹੜਾ ਆਪਾਂ ਨੂੰ ਮੈਸੇਜ ਆਉਂਦਾ ਵੀ ਆਪਣੀ ਪੇਮੈਂਟ ਦਾ, ਆਈ ਦਾ, ਟ੍ਰਾਂਜੈਕਸ਼ਨ ਦਾ, ਡੈਬਿਟ ਕ੍ਰੈਡਿਟ ਦਾ, ਉਹ ਸਾਨੂੰ ਪਤਾ ਨਹੀਂ ਲੱਗਿਆ ਜੀ। ਠੀਕ ਹੈ, ਸਾਡੇ ਏਟੀਐਮ ਬਲੌਕ ਕਰਤੇ ਜੀ। ਜਦੋਂ ਅਸੀਂ ਆ ਕੇ ਪੁੱਛਦੇ ਤੇ ਕਹਿੰਦਾ ਮੇਰਾ ਸਿਸਟਮ ਬੰਦ ਹੈ, ਮੇਰਾ ਸਿਸਟਮ ਬੰਦ ਹੈ ਜੀ। ਬੈਂਕ ਐਦਾਂ ਪਈ ਹੁੰਦੀ ਸੀ ਜਿਵੇਂ ਲਵਾਰਸ ਹੁੰਦਾ ਜੀ ਕੋਈ, ਇਹਦਾ ਬਾਲੀ ਵਾਰਸ ਹੈ ਹੀ ਨਹੀਂ। ਅਸੀਂ ਕਦੇ ਇਹਦੀ ਸ਼ਿਕਾਇਤ ਵੀ ਕਰੀ ਹੈ ਜੀ ਉੱਪਰ, ਪਰ ਕਿਸੇ ਵੀ ਬੈਂਕ ਵਾਲੇ ਜਿਹੜੇ ਸੀਨੀਅਰ ਅਧਿਕਾਰੀ ਤੇ ਜੀ, ਉਹਨਾਂ ਨੇ ਸੀਰੀਅਸ ਨਹੀਂ ਲਿਆ ਹੈਗਾ ਜੀ। ਠੀਕ ਹੈ ਜੀ, ਹੁਣ ਸਾਨੂੰ ਅੱਜ ਚਾਰ ਦਿਨ ਹੋ ਗਏ ਭਾਜੀ ਇੱਥੇ ਖੜਿਆਂ ਨੂੰ। ਠੀਕ ਹੈ, ਸਾਡੇ ਜਿਹੜੇ ਅ, ਇਲਾਕੇ ਦੇ ਦਸ ਬਾਰਾਂ ਪਿੰਡ ਹੈ ਜੀ, ਉਹ ਵੀ ਲੋਕ ਸਵੇਰੇ ਆ ਜਾਂਦੇ ਆ ਜੀ, ਅਸੀਂ ਰਾਤ ਨੂੰ ਵੀ ਇੱਥੇ ਹੀ ਖੜੇ ਹਾਂ। ਅਸੀਂ ਤਾਂ ਇਹ ਪਿੰਡ ਦੇ ਹੀ ਹੈ ਜੀ, ਆਹ ਸਾਡਾ ਪਿੰਡ ਦਾ ਬੈਂਕ ਤਾਂ ਜੀ। ਅਸੀਂ ਪਿੰਡ ਦੇ ਕਰਕੇ ਆਪਣਾ ਖਾਤਾ ਖੁਲਵਾਇਆ ਹੋਇਆ ਜੀ, ਦੋ ਹਜ਼ਾਰ ਤੇਰਾਂ ਦਾ ਬੈਂਕ ਖੁੱਲ੍ਹਿਆ ਹੋਇਆ ਇਹ। ਠੀਕ ਹੈ ਜੀ, ਇਹ ਅੱਠ ਸਾਲ ਤੋਂ ਇਹ ਬੰਦਾ ਉਰੇ ਮਨੇ- ਆਪਣਾ ਪੋਸਟਡ ਹੈ ਜੀ। ਇਹ ਹੌਲੀ ਹੌਲੀ ਇਹਨੂੰ ਐਡੀ ਬੜੀ ਪੋਸਟ ਦੇਤੀ, ਕੋਈ ਇਹਦੀ ਵੈਰੀਫਿਕੇਸ਼ਨ ਨਹੀਂ ਕਰੀ, ਕੋਈ ਕੁਝ ਨਹੀਂ ਕਰਿਆ ਹੈਗਾ ਜੀ। ਹੁਣ ਅਸੀਂ ਨਾ ਸਾਡੀ ਪੁਲਿਸ ਕੋਲ ਸੁਣਵਾਈ ਹੋ ਰਹੀ ਹੈ ਜੀ। ਅੱਛਾ, ਕੋਈ ਜਿਹੜੇ ਪ੍ਰਸ਼ਾਸਨ ਦੇ ਕੋਈ ਬੜ- ਉੱਚ ਅਧਿਕਾਰੀ ਹੈ, ਨਾ ਤਾਂ ਕੋਈ ਉਹ ਹੁਣ ਤੱਕ ਕਿਸੇ ਨੇ ਆ ਕੇ ਸਾਨੂੰ ਪੁੱਛਿਆ ਜੀ ਉਰੇ, ਨਾ ਕੋਈ ਜਿਹੜੇ ਬੜੀ ਟੀਮ ਆਈ ਹੈ ਜੀ, ਉਹ ਸਾਨੂੰ ਨਹੀਂ ਪੁੱਛ ਰਹੀ ਵੀ ਤੁਹਾਡੇ ਨਾਲ ਐਡਾ ਬੜਾ ਫਰਾਡ ਹੋ ਗਿਆ। ਸਾਨੂੰ ਕੋਈ ਵਿਸ਼ਵਾਸ ਨਹੀਂ ਮਿਲ ਰਿਹਾ ਜੀ। ਠੀਕ ਹੈ, ਵੀ ਸਾਨੂੰ ਸਾਡਾ ਪੈਸਾ ਜਿਹੜਾ ਗਿਆ, ਅਸੀਂ ਤਾਂ ਬੈਂਕ ਨੂੰ ਦਿੱਤਾ ਹੈ ਜੀ।
ਬਿਲਕੁਲ।
ਠੀਕ ਹੈ ਜੀ, ਮੈਨੇਜਰ ਇਹਨਾਂ ਦਾ ਸੀਗਾ ਜੀ, ਸਾਡਾ ਤਾਂ ਕੋਈ ਮੈਨੇਜਰ ਵੀ ਨਹੀਂ ਹੈਗਾ ਇਹ। ਠੀਕ ਹੈ ਜੀ, ਅਸੀਂ ਬੈਂਕ ਤੇ ਭਰੋਸਾ ਕਰਕੇ ਸਾਰੇ ਅਸੀਂ ਛੋਟੇ ਆਮ ਮਜ਼ਦੂਰ ਜ਼ਿਮੀਂਦਾਰ ਹੈ ਜੀ, ਛੋਟੇ ਕਿਸਾਨ ਹੈ, ਸਾਡੀਆਂ ਕਿਸੇ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ ਹੋਈਆਂ ਜੀ, ਕਿ ਉਹੀ ਸਾਡੇ ਕੋਲ ਆਹੀ ਜ਼ਮੀਨਾਂ ਦਾ ਪੈਸਾ ਦਾ ਕਿਸੇ ਨੇ ਜੀ ਆਪਣਾ ਕਰਜ਼ਾ ਤਾਰਨੇ ਵਾਸਤੇ, ਕਿਸੇ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਜੀ, ਕਿਸੇ ਨੇ ਆਪਣੇ ਬੱਚਿਆਂ ਦੇ ਵਿਆਹ ਕਾਰਜਾਂ ਵਾਸਤੇ ਜੀ। ਹੁਣ ਇਹ ਜ਼ਿਆਦਾਤਰ ਕੇਸ ਇੱਦਾਂ ਆਏ ਆ ਜੀ, ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਕਿਸੇ ਨੇ ਆਪਣੀ ਬੇਟੀ ਦਾ ਵਿਆਹ ਕਰਨਾ, ਕਿਸੇ ਨੇ ਕਰਜ਼ਾ ਤਾਰਨਾ। ਠੀਕ ਹੈ ਜੀ, ਉਹ ਲੋਕਾਂ ਨੇ ਇਸ ਕਰਕੇ ਉਰੇ ਪੈਸਾ ਰੱਖਿਆ ਹੋਇਆ ਤਾਂ ਜੀ, ਉੱਧਰ ਉਹ ਵਿਆਹ ਵਾਲੇ ਵਿਚਾਰੇ ਉਹ ਪ੍ਰੋਗਰਾਮ ਲੱਗੇ ਹੋਏ ਕਰਨਾ ਆਪਣੇ, ਇੱਧਰ ਐਡੀ ਬੜੀ ਠੱਗੀ ਵੱਜ ਗਈ ਜੀ।
ਨਿਖੇਧੀ, ਐਡੀ ਵੱਡੀ ਨਿਖੇਧੀ ਹੈ ਜੀ ਇਹਦੇ।
ਜੀ, ਜੀ।
ਇਹਨਾਂ ਦੇ ਕਿਸੇ ਵੀ ਉੱਚ ਅਧਿਕਾਰੀ ਦੇ ਕੰਨ ਤੱਕ ਜੂੰ ਨਹੀਂ ਸਰਕੀ ਵੀ ਸਾਡਾ ਬੰਦਾ ਇੰਨਾ ਘਫਲਾ ਕਰ ਰਿਹਾ ਬ੍ਰਾਂਚ ਦਾ, ਕਿਉਂਕਿ ਇੱਕ ਨਾਮੀ ਬ੍ਰਾਂਚ ਹੈ Axis Bank. ਇਹਨਾਂ ਦੇ ਉੱਚ ਅਧਿਕਾਰੀਆਂ ਨੂੰ ਬਿਲਕੁਲ ਵੀ ਭਿਣਕ ਨਹੀਂ ਲੱਗੀ ਜਾਂ ਥੱਲੇ ਸਟਾਫ ਨੂੰ ਨਹੀਂ ਲੱਗੀ। ਜਦੋਂ ਅਸੀਂ ਆਉਂਦੇ, ਇਹਨਾਂ ਦਾ ਇੱਕ ਹੀ ਬਹਾਨਾ ਹੁੰਦਾ, ਭਾਈ ਸਿਸਟਮ ਡਾਊਨ ਹੈ। ਤੁਸੀਂ ਆਪ ਸੋ- ਸਮਝਦਾਰ ਬੰਦੇ ਹੋ ਜੀ, ਇੱਕ ਦਿਨ ਸਿਸਟਮ ਡਾਊਨ ਹੋ ਸਕਦਾ, ਸਾਲ ਡੇਢ ਸਾਲ ਤਾਂ ਨਹੀਂ ਹੋ ਸਕਦਾ ਜੀ। ਤੇ ਇਹਨਾਂ ਦੀ ਉੱਚ ਅਧਿਕਾਰੀ ਉੱਚ ਪੱਧਰ
ਤੁਹਾਨੂੰ ਲੱਗਦਾ ਕਿ ਉੱਚ ਅਧਿਕਾਰੀਆਂ ਦੀ ਵੀ ਮਿਲੀ ਭੁਗਤ ਹੋਏਗੀ?
ਬਿਲਕੁਲ ਹੋ ਗਈ ਜੀ, ਐਡਾ ਵੱਡਾ ਫਰੋਡ ਹੋਇਆ ਤਕਰੀਬਨ, ਚਲੋ ਕਹਿਣ ਨੂੰ ਤਾਂ ਜੋ ਮਰਜ਼ੀ ਕਹਿਣ, ਜ਼ਿਆਦਾ ਨਹੀਂ ਤਾਂ ਸੱਤਰ ਅੱਸੀ ਕਰੋੜ ਦੇ ਨੇੜੇ ਤੇੜੇ ਤਾਂ ਹੋਇਆ ਜੀ।
ਤੁਹਾਡੇ ਵੀ ਕਿੰਨੇ ਕੁ ਪੈਸੇ ਇੱਥੇ?
ਮੇਰਾ ਤਕਰੀਬਨ ਸੱਠ ਲੱਖ ਹੈ ਜੀ, ਕੁਝ ਕੈਸ਼ ਸੀਗਾ ਜੀ ਵਿੱਚ ਚਾਰ ਪੰਜ ਲੱਖ ਰੁਪਈਆ ਜੀ।
ਅੱਛਾ।
ਤੇ ਉਹ ਵੀ ਜਦੋਂ ਮੇਰਾ ਏਟੀਐਮ ਬਲੌਕ ਕੀਤਾ ਜੀ ਇਹਨੇ, ਤਾਂ ਮੈਨੂੰ ਕਹਿੰਦਾ ਪਿੱਛੋਂ ਹੋ ਗਿਆ ਜੀ। ਤੇ ਤਕਰੀਬਨ ਇਹਨੂੰ ਫੜਨ ਵਾਲੇ ਹੀ ਅਸੀਂ ਹਾਂ ਜੀ, ਦੋ ਚਾਰ ਬੰਦੇ।
ਕਿੰਨੇ ਹੈ ਸਟਾਫ, ਕਿੰਨਾ ਹੈ ਟੋਟਲ ਇੱਥੇ?
ਇਹਨਾਂ ਦਾ ਤਕਰੀਬਨ ਜੀ ਹੁਣ ਤਾਂ ਤਿੰਨ ਕ ਬੰਦੇ ਹੀ ਆਉਂਦੇ ਸੀਗੇ, ਕੋਈ ਛੁੱਟੀ ਤੇ ਚੱਲ ਰਹੇ ਨੇ।
ਇਹ ਤਾਂ ਰਾਤ ਨੂੰ ਨੌ ਨੌ ਵਜੇ ਤੱਕ ਖੁੱਲ੍ਹਾ ਰੱਖਦਾ ਤਾ ਬੈਂਕ, ਨੌ ਨੌ ਵਜੇ ਤੱਕ ਬੈਠਿਆ ਰਹਿੰਦਾ ਇਕੱਲਾ ਹੀ।
ਤੇ ਨੌ ਨੌ ਵਜੇ ਤੱਕ ਵੀ ਖੁੱਲ੍ਹਾ ਰੱਖਦਾ।
ਅੱਛਾ।
ਕੈਸ਼ੀਅਰ ਨੂੰ ਪਰਾਂ ਕਰ ਦਿੰਦਾ ਤਾਂ ਕੈਸ਼ੀਅਰ ਤੇ ਆਪਣਾ ਪੁੱਛ ਲੈਣਾ ਹੈ ਨਾ ਸਾਰਾ ਬਾਇਓਡਾਟਾ, ਆਪ ਬੈਠ ਜਾਣਾ, ਆਪੇ ਲੱਗਿਆ ਰਹਿੰਦਾ ਕੰਪਿਊਟਰ ਪਰ ਕਰਨ ਜੋ ਵੀ ਕਰਦਾ ਤਾ। ਸਾਰੀ ਕਾਰਵਾਈ ਜਿੰਨੇ ਵੀ ਬੰਦਿਆਂ ਦੇ ਫੋਨ ਨੰਬਰ ਤੇ ਸਾਰੇ ਇਹਨਾਂ ਚੇਂਜ ਕਰਤੇ।
ਅੱਛਾ ਜੀ।
ਖਾਤੇ 'ਚ ਪੈਸੇ ਕਿਸੇ 'ਚ ਦੋ ਕਰੋੜ ਪਾ ਤਿਆ, ਫਿਰ ਆਪਣੀ ਮਾਂ ਦੇ ਨਾਂ ਕਰਾ ਤੇ, ਪਤਾ ਨਹੀਂ ਕਿਹਦੇ ਕਿਹਦੇ ਨਾਂ ਕਰਾਏ ਆ, ਸਾਰੇ ਲੈ ਗਿਆ ਜੀ। ਸੱਤਰ ਅੱਸੀ ਲੱਖ ਰੁਪਇਆ ਲੈ ਗਿਆ, ਸੱਤਰ ਲੱਖ।
ਹੈ ਕੌਣ ਮੈਨੇਜਰ? ਕੌਣ ਹੈ ਮੈਨੇਜਰ, ਕੀ ਦਾ ਨਾਮ ਕੀ ਹੈ?
ਇਹਦਾ ਨਾਮ ਗੌਰਵ ਸ਼ਰਮਾ ਹੈ ਜੀ। ਠੀਕ ਹੈ ਜੀ। ਵੀ ਦੱਸਣ ਵਾਲੇ ਆਪਣਾ ਐਡਰੈਸ ਇਹਦਾ ਪਠਾਨਕੋਟ ਦਾ ਦੱਸਦਾ ਜੀ। ਇੱਥੇ ਇਹ ਫਲੈਟ ਲਿਆ ਸੀ ਕਿਰਾਏ ਤੇ ਇਹਨੇ। ਪਹਿਲਾਂ ਉਹ ਮੈਕਸ 'ਚ ਰਹਿੰਦਾ ਸੀਗਾ ਜੀ, ਹੁਣ ਅੰਬਿਕਾ ਹੈ ਜੀ ਉਰੇ ਬਿਲਡਿੰਗ, ਉਹਦੇ ਵਿੱਚ ਰਹਿੰਦਾ ਤਾ ਜੀ। ਜਿੱਦਣ ਇਹਨੇ ਫਰਾਡ ਕਰਿਆ ਜੀ, ਉੱਦਣ ਅਸੀਂ ਇਹਦੇ ਫਲੈਟ ਵੀ ਜਾ ਕੇ ਆਏ ਹੈ। ਉੱਥੇ ਕਹਿੰਦੇ ਜੀ ਇਹਨੂੰ ਤਾਂ ਚਾਰ ਪੰਜ ਦਿਨ ਹੋ ਗਏ ਜੀ ਫਲੈਟ ਛੱਡੇ ਨੂੰ। ਠੀਕ ਹੈ ਜੀ। ਸਾਨੂੰ ਇਹਦੇ ਪਰ ਸ਼ੱਕ ਹੋਈ, ਅਸੀਂ ਪੰਦਰਾਂ ਵੀਹ ਦਿਨ ਤੋਂ ਇਹਦੇ ਪਿੱਛੇ ਫਿਰ ਰਹੇ ਤੇ ਸਾਨੂੰ ਐਂ ਲੱਗ ਰਿਹਾ ਵੀ ਇਹ ਕੋਈ ਘਪਲਾ ਕਰ ਰਿਹਾ ਵੀ ਸਾਡੇ ਨਾਲ ਜੀ। ਸਾਨੂੰ ਐ ਨਹੀਂ ਸਾਨੂੰ ਐ ਨਹੀਂ ਦਾ ਪਤਾ ਵੀ ਇਹਨੇ ਸਾਰੇ ਬ੍ਰਾਂਚ ਨਾਲੇ ਘਪਲਾ ਕਰ ਲਿਆ ਜੀ।
ਜੀ ਇਹ ਜਾਂਚ ਕਰਨੀ ਪ੍ਰਸ਼ਾਸਨ ਦਾ ਫਰਜ਼ ਹੈ ਜੀ, ਸਾਡਾ ਨਹੀਂ।
ਮੰਨ ਲਓ ਭਾਜੀ, ਮੰਨ ਲਓ ਵੀ ਇਹ ਹਜ਼ਾਰ ਖਾਤਾ ਹੈ ਜੀ, ਇਹਨੇ ਸਿਸਟਮ ਹੈਂਗ ਕਰਕੇ ਨਾ ਜੀ ਹਜ਼ਾਰ ਖਾਤੇ ਹੀ ਮਤਲਬ ਇਹਨੇ ਸਾਫ਼ ਕਰਤੇ ਆ, ਬੈਂਕ ਦਾ ਹੀ ਸਫਾਇਆ ਕਰ ਲਿਆ ਗਿਆ ਜੀ ਨਾਲ ਸਾਰੇ ਖਾਤਿਆਂ ਦਾ ਜੀ। ਪਰ ਜਦ ਇਸ ਐਡਾ ਬੜਾ ਇਹਨੇ ਸਿਸਟਮ ਹੈਂਗ ਕਰਿਆ ਜੀ ਕਿ ਆ ਜਿਹੜੇ ਉੱਪਰ ਉੱਪਰ ਵਾਲੇ ਜਿਹੜੇ ਉੱਚ ਅਧਿਕਾਰੀ ਤੇ ਜੀ ਬੰਬੇ ਵਾਲੇ, ਉਹ ਇਹਦੀ ਲਾਈਵ ਲੋਕੇਸ਼ਨ ਰੋਜ਼ ਜਾਂਦੀ ਹੈ ਜੀ ਬੰਬੇ।
ਉੱਪਰ ਨੂੰ ਪਤਾ ਲੱਗ ਗਿਆ।
ਠੀਕ ਹੈ ਜੀ। ਉਹਨਾਂ ਨੇ ਕਿਸੇ ਨੇ ਗੌਰ ਵੀ ਨਹੀਂ ਕਰੀ ਹੈਗੀ ਜੀ, ਇਹਨੂੰ ਪੁੱਛਿਆ ਤੱਕ ਵੀ ਨਹੀਂ ਹੈਗਾ ਜੀ। ਬੈਂਕ ਦੇ ਉਰੇ ਨਾ ਕੋਈ ਤੁਹਾਨੂੰ ਕੋਈ ਗਾਰਡ ਸਾਨੂੰ ਮਿਲਦਾ ਤਾ ਜੀ। ਰਾਤ ਨੂੰ ਇਹ ਨੌ ਦਸ ਵਜੇ ਆ ਕੇ ਬ੍ਰਾਂਚ ਖੋਲ੍ਹਦਾ ਤਾ ਜੀ ਸ਼ਰਾਬ।
ਉਹ ਤਾਂ ਨੌ ਵਜੇ ਨੌ ਵਜੇ ਦਾ ਤਾਂ ਟਾਈਮ ਨਹੀਂ ਹੁੰਦਾ।
ਅਸੀਂ ਪੁੱਛਦੇ ਹੁੰਦੇ ਤੇ ਜੀ ਸਵੇਰ ਟਾਈਮ, ਕਈ ਵਾਰ ਅਸੀਂ ਰਾਤ ਨੂੰ ਵੀ ਆਏ ਉਹਦੇ ਕੋਲ, ਕਹਿੰਦਾ ਵੀ ਆਹ ਮੇਰਾ ਦਿਨ ਵਿੱਚ ਸਿਸਟਮ ਨਹੀਂ ਚੱਲਦਾ ਹੈਗਾ, ਤਾਂ ਕਰਕੇ ਮੈਨੂੰ ਨਾ ਜਿਹਦਾ ਮਤਲਬ ਕੋਈ ਪੈਸੇ ਦਾ ਲੈਣ ਦੇਣ ਕਰਨਾ, ਉਹ ਕਹਿੰਦਾ ਜਿਹੜੇ ਡੇਟ ਦਾ ਮੈਂ ਕਿਸੇ ਨੂੰ ਚੈੱਕ ਦਿਆ, ਕਿਸੇ ਦਾ ਕ੍ਰੈਡਿਟ ਕਰਨਾ, ਕਿਸੇ ਦਾ ਡੈਬਿਟ ਕਰਨਾ, ਕਹਿੰਦਾ ਵੀ ਜਦ ਤੱਕ ਮੇਰਾ ਉਹ ਨਹੀਂ ਹੁੰਦਾ ਮੈਂ ਘਰ ਨਹੀਂ ਜਾ ਸਕਦਾ। ਮਾਂ ਵੀ ਤੇਰੇ ਨਾਲ ਹੋਰ ਜਿਹੜੇ ਮੁਲਾਜ਼ਮ ਹੈ ਤੇਰੇ, ਕੋਈ ਕੈਸ਼ੀਅਰ ਹੈ, ਕੋਈ ਉੱਚ ਅਧਿਕਾਰੀ ਤੂੰ ਬੁਲਾਇਆ ਵੀ ਰਾਤ ਨੂੰ ਤੂੰ ਬ੍ਰਾਂਚ ਖੋਲ੍ਹ ਰਿਹਾ? ਅਸੀਂ ਬਹੁਤ ਰੌਲਾ ਪਾਇਆ ਜੀ, ਉਹ ਉੱਪਰ ਤੱਕ ਵੀ ਅਸੀਂ ਸ਼ਿਕਾਇਤ ਕਰੀ, ਪਰ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਵੀ ਇਹ ਰਾਤ ਨੂੰ ਆ ਕੇ ਬ੍ਰਾਂਚਾਂ ਖੋਲ੍ਹਦਾ ਜੀ ਇਹ।
ਤੁਹਾਡੇ ਵੀ ਪੈਸੇ ਜੀ ਬੈਂਕ 'ਚ?
ਫਾਦਰ ਸਾਹਿਬ ਦੇ ਸੀਗੇ ਜੀ।
ਕਿੰਨੇ ਕੀ ਸੀ?
ਤੇਰਾਂ ਲੱਖ ਰੁਪਏ।
ਅੱਛਾ, ਤੇ ਹੁਣ ਕੀ ਕਹਿੰਦੇ ਬੈਂਕ ਵਾਲੇ?
ਬੈਂਕ ਵਾਲੇ ਕਹਿੰਦੇ ਤਾਂ ਹੈ ਜੀ ਆ ਜਾਣੇ ਜੀ, ਅਸੀਂ ਮੋੜਾਂਗੇ, ਪੰਜੀ ਪੰਜੀ ਮੋੜਾਂਗੇ ਜੀ, ਪਰ ਸਾਨੂੰ ਲੱਗਦਾ ਨਹੀਂ।
ਪਰ ਪੱਕਾ ਆਸ਼ਵਾਸਨ ਨਹੀਂ ਹੈ ਜੀ ਕੋਈ, ਬਸ ਇੱਕ ਆ।
ਹਾਂਜੀ, ਸਾਡੇ ਤਾਂ ਸਾਨੂੰ ਕਹਿੰਦਾ ਹਿਡਨ ਕਰੇ ਹੋਏ ਆ, ਅਸੀਂ ਤਾਂ ਛੇ ਮਹੀਨੇ ਪਹਿਲਾਂ ਹੀ ਕਰ ਲਏ ਸੀਗੇ ਸਾਡੇ। ਹਾਂਜੀ, ਕਹਿੰਦਾ ਹਿਡਨ ਕਰੇ ਹੋਇਆ ਕਿਉਂਕਿ ਸਾਡੀਆਂ ਪਾਲਿਸੀਆਂ ਦੀ ਕਿਸ਼ਤ ਨਾ ਕੱਟ ਜਾਵੇ ਨਾ, ਕਿਉਂਕਿ ਅਸੀਂ ਬੰਦ ਕਰਾਉਣੀਆਂ ਸੀਗੀਆਂ ਪਾਲਿਸੀਆਂ, ਅਤੇ ਤਾਂ ਕਰਕੇ।
ਤੁਹਾਡੇ ਕਿੰਨੇ ਕੁ ਹੈਗੇ ਜੀ?
ਮੇਰਾ ਵੀ ਤੀਹ ਬੱਤੀ ਲੱਖ ਰੁਪਈਆ ਹੈ ਜੀ।
ਅੱਛਾ ਜੀ।
ਹਾਂਜੀ।
ਖਾਤਾ ਕਦੋਂ ਖੁਲਾਇਆ ਇੱਥੇ?
ਖਾਤਾ ਜੇ ਹੋ ਗਿਆ ਜੀ ਅੱਠ ਨੌ ਸਾਲ ਹੋ ਗਏ ਖਾਤਾ ਖੁੱਲ੍ਹੇ ਨੂੰ।
ਅੱਛਾ ਜੀ।
ਹਾਂਜੀ।
ਤੇ ਬੈਂਕ ਕਾਫੀ ਪੁਰਾਣੀ ਹੈ।
ਪੁਰਾ ਦੋ ਹਜ਼ਾਰ ਤੇਰ੍ਹਾਂ ਦਾ ਜੀ।
ਅੱਛਾ ਜੀ।
ਹਾਂਜੀ।
ਲੋਕੇਸ਼ਨ ਨੇਪਾਲ ਦੀ ਆ ਗਈ ਉਹਦੀ, ਨੇਪਾਲ ਦੇ ਬਾਰਡਰ ਤੇ ਚਲੇ ਗਿਆ।
ਤੁਹਾਨੂੰ ਕਿਹਨੇ ਦੱਸਣਾ ਨੇਪਾਲ ਦੀ ਅਗਲੀ?
ਪੁਲਿਸ ਵਾਲੇ ਦੱਸਦੇ ਤੇ ਆਪਣਾ ਬੰਦਾ ਉਹਨਾਂ ਕਰੀ ਦੀ ਲੋਕੇਸ਼ਨ ਟਰੇਸ ਕਰਿਆ ਤਾਂ ਉਹ ਬਾਰਡਰ ਤੇ ਆ ਰਹੀ ਹੈ ਲੋਕੇਸ਼ਨ।
ਹੂੰ ਨੇਪਾਲ ਤੋਂ ਫਿਰ ਹੋਰ ਮੁਲਕ ਭੱਜ ਜੂ।
ਹਾਂ ਜੀ ਹਾਂ, ਉਹ ਤਾਂ ਚਲੇ ਗਿਆ, ਉਹ ਨਹੀਂ ਆਤਾ ਹੁੰਦਾ, ਉਹ ਨਹੀਂ ਫੜਿਆ ਜਾਂਦਾ।
ਉਹ ਨਹੀਂ ਜੀ ਫੜਿਆ ਜਾਂਦਾ ਜੀ, ਉਹ ਨਹੀਂ ਫੜਿਆ ਜਾਂਦਾ ਕਿਉਂਕਿ ਉਹ ਟਾਈਮ ਨਾਲ ਹੀ ਨਿਕਲ ਗਈ।
ਪਰ ਅਸੀਂ ਤਾਂ।
ਸ਼ਾਇਦ ਪ੍ਰਸ਼ਾਸਨ ਵੀ ਸ਼ਾਇਦ ਮਾੜਾ ਮੋਟਾ ਮਿਲੀ ਭੁਗਤ ਹੋਏ, ਇੰਨਾ ਸਕੈਮ ਕੀਤਾ ਜੀ ਉਹਨੇ, ਕਿਉਂਕਿ ਪ੍ਰਸ਼ਾਸਨ ਨੇ ਨਹੀਂ ਕਰਨੀ ਕੋਈ ਕਾਰਵਾਈ, ਸਾਨੂੰ ਨਹੀਂ ਲੱਗ।
ਤੁਹਾਡੇ ਵੀ ਕਿੰਨੇ ਪੈਸੇ ਜੀ?
ਮੇਰੇ ਪਿਤਾ ਜੀ ਦੇ ਸੀਗੇ ਜੀ ਚੁਤਾਲੀ ਲੱਖ ਰੁਪਈਆ, ਤੇ ਪਿਤਾ ਜੀ ਇਸੇ ਟੈਨਸ਼ਨ 'ਚ ਬਿਮਾਰ ਨੇ ਜੀ, ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦੇ ਡੇਲੀ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੈ ਜੀ। ਹਜੇ ਤੱਕ ਸਾਨੂੰ ਇਹਨਾਂ ਨੇ ਕੋਈ ਭਰੋਸਾ ਨਹੀਂ ਦਵਾਇਆ।
ਸਰ, ਅਸੀਂ ਪੈਸੇ ਆ ਜਿਹੜੇ ਉਹ ਬੈਂਕ ਨੂੰ ਪੈਸੇ ਦਿੱਤੇ ਸੀ, ਅਸੀਂ ਅਸੀਂ ਬੰਦੇ ਨੂੰ ਪੈਸੇ ਨਹੀਂ ਦਿੰਦੇ ਹੁੰਦੇ ਉਰੇ, ਕਿਉਂਕਿ ਸਾਡੇ ਬੈਂਕ 'ਚ ਪੈਸੇ ਜਾਂਦੇ ਆ ਜੀ। ਤੇ ਇਹ ਹੁਣ ਬੈਂਕ ਸਾਨੂੰ ਪੈਸੇ ਦੱਬੇ, ਅਸੀਂ ਬੰਦੇ ਨਾਲ ਅਸੀਂ ਕੀ ਕਰਨਾ ਹੈ, ਹੈ ਕਿ ਨਹੀਂ ਜੀ? ਅਸੀਂ ਪ੍ਰਸ਼ਾਸਨ
ਕਰਦੇ ਹਾਂ ਜੀ ਕਿ ਬੈਂਕ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਬਾਈ ਫੇਸ ਅਸੀਂ ਬੈਂਕ ਨੂੰ ਜਾਣਦੇ ਹਾਂ, ਨਾ ਕਿ ਇਹਨਾਂ ਦੇ ਮੁਲਾਜ਼ਮਾਂ ਨੂੰ। ਇਹ ਤਾਂ ਕੋਈ ਵੀ ਚੇਂਜ ਕਰ ਸਕਦੇ ਹਾਂ ਜੀ।
ਜੀ ਜੀ ਹਾਂ, ਟਰਾਂਸਫਰ ਹੁੰਦੀ ਰਹਿੰਦੀ ਹੈ।
ਹਾਂਜੀ, ਹੁੰਦੀ ਰਹਿੰਦੀ ਹੈ, ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ, ਭਾਵੇਂ ਫੜਨ ਚਾਹੇ ਨਾ ਫੜਨ, ਸਾਨੂੰ ਕੋਈ ਨਹੀਂ। ਉਹ ਪ੍ਰਸ਼ਾਸਨ ਦਾ ਹੀ ਬਣੀ ਕੋਈ ਕਾਰਵਾਈ ਜੋ ਕਰਨਗੇ, ਕਰਨ ਨਾ ਕਰਨ ਜੀ।
ਤੁਹਾਡੇ ਵੀ ਹੈਗੇ ਜੀ ਪੈਸੇ?
ਮੇਰੀ ਮਦਰ ਦਾ ਸੀਗਾ ਇੱਕ ਕਰੋੜ ਤੀਹ ਦੇ ਕਰੀਬ ਜੀ, ਐਫ ਡੀਆਂ ਸੀਗੀਆਂ। ਉਹ ਇਹਨੇ ਆਪੇ ਜਾਲੀ ਜੂਲੀ ਨੰਬਰ ਪਾ ਕੇ ਤੋੜ ਤੋੜ ਕੇ ਟਰਾਂਸਫਰ ਕਰਕੇ ਕਿਤੇ ਬਾਨਵੇਂ ਲੱਖ ਦੀ ਆਪਣੀ ਮਦਰ ਦੀ ਅਕਾਊਂਟ 'ਚ ਐਂਟਰੀ ਪਾਤੀ, ਇੱਕ ਚੌਦਾਂ ਦੀ ਪਾਤੀ, ਇੱਕ ਚਾਰ ਦੀ, ਇੱਦਾਂ ਆਪਣੀ ਮਦਰ ਦੇ ਅਕਾਊਂਟ 'ਚ ਪਾ ਗਿਆ ਐਂਟਰੀਆਂ। ਸਾਨੂੰ ਕੋਈ ਮੈਸੇਜ ਨਹੀਂ, ਮੈਸੇਜ ਗਿਆ ਫੋਨ ਚੇਂਜ ਸੀਗਾ, ਨੰਬਰ ਕੋਈ ਹੋਰੇ ਪਾ।
ਜਿੰਨੇ ਖਾਤੇ ਸਾਰੇ ਨੰਬਰ ਮੋਬਾਈਲ ਨੰਬਰ ਚੇਂਜ ਕਰਦੇ?
ਤਕਰੀਬਨ ਤਕਰੀਬਨ ਚੇਂਜ ਹੈ ਜੀ ਨੰਬਰ, ਸਭ ਦੇ ਨੰਬਰ ਆਪਣੇ ਪਾ ਗਿਆ। ਕਿਉਂ ਜੇ ਸਾਡੇ ਕੋਲ ਹੁੰਦਾ ਮੈਸੇਜ ਆਉਂਦਾ ਪਤਾ ਲੱਗਦਾ, ਕਿਉਂ ਬੈਂਕ ਦਾ ਦਸ ਲੱਖ ਤੋਂ ਉੱਤੇ ਜੇ ਕੋਈ ਚੈੱਕ ਦਿੰਦੇ, ਮੈਂ ਫੋਨ ਆਉਂਦਾ ਵੀ ਤੁਹਾਡਾ ਚੈੱਕ ਕਲੀਅਰ ਕਰਤੀ ਹੈ, ਵੀ ਤੁਹਾਡਾ ਚੈੱਕ ਦਿੱਤਾ ਤੁਸੀਂ ਦਸ ਦਾ, ਇਹ ਤਾਂ ਬਾਨਵੇਂ ਬਾਨਵੇਂ ਲੱਖ ਦੀ ਟ੍ਰਾਂਜੈਕਸ਼ਨ ਹੋ ਗਈ।
ਤੁਹਾਡੇ ਵੀ ਪੈਸੇ ਜੀ?
ਮੇਰੇ ਭਤੀਜੇ।
ਅੱਛਾ, ਕਿੰਨੇ?
ਤੇਤੀ ਲੱਖ।
ਅੱਛਾ ਜੀ, ਕੋਈ ਮੈਸੇਜ ਨਹੀਂ ਆਇਆ ਸੀ ਜੋ ਗੜਬੜੀ
ਟ੍ਰਾਂਸਫਰ ਹੋ ਗਿਆ।
ਨਾਲੇ ਉਹ ਮੁੰਡਾ ਜੇਲ੍ਹ 'ਚ ਬੈਠਾ ਹੈ ਜੀ।
ਕਿਹੜਾ?
ਜਿਹਦੇ ਸਭ ਤੋਂ ਪਹਿਲਾਂ ਸਕੈਮ ਹੋਇਆ ਜੀ, ਉਹ ਮੁੰਡਾ ਜੇਲ੍ਹ 'ਚ ਬੈਠਾ ਜੀ, ਜਿਹਦਾ ਤੇਤੀ ਲੱਖ ਦਾ ਸਭ ਤੋਂ ਪਹਿਲਾਂ ਸਕੈਮ ਹੋਇਆ।
ਅੱਛਾ ਜੀ।
ਉਹ ਜੇਲ੍ਹ 'ਚ ਬੈਠਾ ਜੀ, ਉਹਦੇ ਪਿੱਛੇ ਤੇ ਦੇਖ ਲਓ ਫਿਰ ਤੁਸੀਂ, ਹੋਰ ਕੀ ਥਾ ਇਹ ਇਸੇ ਚੀਜ਼ ਤੇ ਅੰਦਾਜ਼ਾ ਲਾ ਲਓ ਜੀ ਵੀ ਕਿੱਡੀ ਨਾਕਾਮੀ ਹੈ ਜੀ ਇਹਨਾਂ ਦੀ।
ਬੰਦੇ ਪਤਾ ਨਹੀਂ ਤਾਂ ਨਾ ਕਰਦੇ ਆ ਕੇ ਵੀ ਖਾਤਾ ਵੀ ਚੱਲ ਰਿਹਾ ਨਹੀਂ, ਉਹਨਾਂ ਦੇ ਤਾਂ ਪੂਰੇ ਫਰਾਡ ਕਰਿਆ ਨਾ, ਪੂਰੇ ਹੀ ਖਾਲੀ ਕਰਤੇ ਖਾਤੇ ਉਹਨਾਂ ਦੇ ਵੀ ਜਿਹੜੇ
ਜਿਹੜੇ ਬੰਦੇ ਨੇ ਐਫ ਡੀ ਕਰਾਈ ਵੀ ਹੈ ਜੀ, ਉਹ ਆਪਣੀ ਡੇਟ ਤੇ ਹੀ ਆਣ ਕੇ ਪੁੱਛੂਗਾ ਬੈਂਕ ਨੂੰ ਵੀ ਮੇਰੀ ਐਫ ਡੀ ਹੈ ਤੋੜੋ ਜਾਂ ਵੀ ਕੁਝ ਵੀ ਹੈਗਾ ਜੇ, ਉਹਨੂੰ ਤਾਂ ਕੋਈ ਪਤਾ ਨਹੀਂ, ਉਹ ਤਾਂ ਆਰਾਮ ਤੇ ਬੈਠੇ ਆਪਣੇ ਘਰਾਂ ਮੇਰੀ ਐਫ ਡੀ ਕਰਾਈ ਵੀ ਹੈ। ਮੇਰਾ ਵੀ ਦਸ ਲੱਖ ਪੰਜ ਹਜ਼ਾਰ ਰੁਪਇਆ ਕਢਾਇਆ ਜੀ ਖੁੱਲੇ ਅਕਾਊਂਟ ਸੇਵਿੰਗ ਤੇ। ਹਾਂ, ਬਾਰਾਂ ਐਸੀ ਮਹੀਨੇ ਵਾ ਦੋ ਤਰੀਕ ਨੂੰ, ਪੰਜ ਤਰੀਕ ਨੂੰ, ਅੱਠ ਤਰੀਕ ਨੂੰ। ਮੇਰੇ ਤੇ ਮੋਬਾਈਲ ਨੰਬਰ ਚੇਂਜ ਕਰਕੇ ਉਹਨਾਂ ਨੇ ਮੈਸੇਜ ਨਹੀਂ ਆਉਂਦੇ ਤੇ ਹੈਗੇ। ਜਦੋਂ ਅਸੀਂ ਬਾਰਾਂ ਤੇਰਾਂ ਤਰੀਕ ਨੂੰ ਪਤਾ ਲੱਗਿਆ, ਇੰਨੇ ਨੂੰ ਇੱਥੇ ਕੰਮ ਹੋਇਆ ਵਾ ਤੇ ਜੀ ਘਟਾਲੇ। ਮੇਰੇ ਜੀ ਚੈੱਕ ਨੰਬਰ ਜਾਲੀ ਪਾ ਕੇ ਜੀ, ਚੈੱਕ ਮੇਰੇ ਕੋਲ ਹੈ, ਜਿਹੜੇ ਪੈਸੇ ਕਢਾਏ ਵੇ ਆ।
ਅੱਛਾ।
ਤਿੰਨੇ ਤਿੰਨ ਚੈੱਕਾਂ ਰਾਹੀਂ ਕਢਾਏ ਆ, ਤਿੰਨੇ ਚੈੱਕ ਮੇਰੇ ਕੋਲ ਹੈ ਜੀ ਅਸਲੀ। ਚੈੱਕ ਨੰਬਰ ਉਹੀ ਚੈੱਕ ਨੰਬਰ ਪਾ ਕੇ ਜੀ ਪੈਸੇ ਕਢਾ ਗਿਆ ਜੀ ਮੈਨੇਜਰ।
ਚੈੱਕ ਹੋਰ ਹੀ ਕਢਾ ਗਏ? ਤੇ ਪੁਲਿਸ ਵਾਲਿਆਂ ਨੂੰ ਮੁਕੱਦਮਾ ਤੇ ਦਰਜ ਕਰਤਾ, ਪੁਲਿਸ ਵਾਲੇ ਕੀ ਕਹਿੰਦੇ ਹੈਗੇ?
ਪੁਲਿਸ ਵਾਲੇ ਤਾਂ ਕਹਿੰਦੇ ਐਪਲੀਕੇਸ਼ਨ ਦੇਈ ਜਾਓ, ਐਪਲੀਕੇਸ਼ਨ ਦੇਈ ਜਾਂਦੇ ਸਾਰੇ ਹੀ ਜਾ ਕੇ। ਪੁਲਿਸ ਵਾਲੇ ਤਾਂ ਕਰਦੇ ਨਹੀਂ, ਇੱਕ ਨੂੰ ਲੈ ਕੇ ਮੈਂ ਕੈਸ਼ੀਅਰ ਨੂੰ ਨਾ ਕੋਈ ਦੱਸਦੇ ਵੀ ਕਿਆ ਗੱਲਬਾਤ ਹੋਈ ਹੈ, ਨਾ ਕੋਈ ਕਾਰਵਾਈ ਕਰ ਰਹੇ, ਬਸ।
ਤੇ ਪੁਲਿਸ ਤਾਂ ਕਹੀ ਜਾਂਦੀ ਹੈ ਜੀ।
ਇਹਦਾ ਮੋਟਰਸਾਈਕਲ ਕਿਹਦਾ ਹੈਗਾ?
ਕੈਸ਼ੀਅਰ ਦਾ।
ਕਿਹੜਾ ਕਿਹੜਾ ਨੰਬਰ ਹੈ? ਆਹ ਵਾਲਾ ਜਿਹੜਾ ਪਹਿਲਾ ਕੈਸ਼ੀਅਰ ਦਾ ਕੀ ਨਾਂ ਸੀ?
ਅੱਛਾ, ਕੈਸ਼ੀਅਰ ਸੰਜੀਤ ਉਹ ਫੜਿਆ ਗਿਆ, ਉਹਦਾ ਮੋਟਰਸਾਈਕਲ ਆ ਜਿਹੜਾ ਐਚ ਆਰ ਜ਼ੀਰੋ ਇੱਕ ਏ ਪੀ ਤਰਤਾਲੀ ਤਰਵੰਜਾ। ਕੈਸ਼ੀਅਰ ਤੇ ਪੁਲਿਸ ਨੇ ਫੜ ਲਿਆ, ਪਰ ਮੈਨੇਜਰ ਨਹੀਂ ਫੜਿਆ ਗਿਆ।
ਮੈਨੇਜਰ ਨਹੀਂ ਹੈ, ਮੈਨੇਜਰ ਫਰਾਰ ਹੈ। ਹਾਂਜੀ।
ਮੈਨੇਜਰ ਲੱਗਦਾ ਕਿ ਭੱਜ ਗਿਆ ਕਿਤੇ, ਫਿਰ ਹੁਣ ਪੱਕ- ਪੁਲਿਸ ਦੇ ਹੱਥ ਵੀ ਨਹੀਂ ਆਉਂਦਾ ਗਾ।
ਉਹਨੇ ਵੀ ਭੱਜ ਜਾਣਾ ਸੀਗਾ ਜੀ ਜੇ ਨਾ ਅਸੀਂ ਕਰੜੇ ਹੋ ਕੇ ਰੋਕਦੇ ਜੀ ਉਹਨੂੰ। ਉਹ ਵੀ ਨਿਕਲਣ ਦੀ ਤਾਕਤ ਸੀਗਾ ਜੀ ਪੂਰਾ। ਉਹ ਤਾਂ ਅਸੀਂ ਇਕੱਠੇ ਹੋ ਕੇ ਪਿੰਡ ਦੇ ਸਹਿਯੋਗ ਨਾਲ ਅਸੀਂ ਉਹਨੂੰ ਵੈਸੇ ਉਹਨੂੰ ਕਿਉਂ ਪਹਿਲਾਂ ਸਭ ਨੂੰ ਕਹਿਤਾ ਵੀ ਕੋਈ ਮਿਸਬਿਹੇਵ ਕਿਸੇ ਨਾਲ ਨਹੀਂ ਕਰਨਾ, ਪ੍ਰਸ਼ਾਸਨ ਦਾ ਕੰਮ ਹੈ, ਜੋ ਕਰੂਗਾ ਪ੍ਰਸ਼ਾਸਨ ਕਰੂਗਾ, ਤੁਸੀਂ ਕੋਈ ਗਾਲੀ ਉੱਪਰ ਵੀ ਕਿਸੇ ਨੇ ਕਿਸੇ ਸਟਾਫ ਨੂੰ ਨਹੀਂ
ਇਹ ਹੁਣ ਐਸਐਚਓ ਮੁੱਲਾਂਪੁਰ ਕੀ ਕਹਿੰਦਾ ਹੈਗਾ ਜੀ?
ਕੁਛ ਨਹੀਂ ਦੱਸ ਰਹੇ ਹਾਲ ਤਾਂ, ਬਸ ਕਹਿੰਦੇ ਐਪਲੀਕੇਸ਼ਨਾਂ ਦਈ ਜਾਂਦੇ ਬਈ ਹਾਂ ਨੰਬਰ ਦਾ ਲੈ ਲੈਂਦੇ, ਨੰਬਰ ਦਾ ਹੋਊਗਾ।
ਕੀ ਕੀ ਅੱਛਾ ਜੀ, ਤੇ ਆਈ ਇੱਥੇ ਤਾਂ ਪੁਲਿਸ?
ਹਾਂਜੀ, ਪੁਲਿਸ ਤਾਂ ਆਉਂਦੀ, ਰੋਜ਼ ਆਉਂਦੀ ਪੁਲਿਸ, ਅੱਜ ਨਹੀਂ ਆਏ, ਰੋਜ਼ ਗੱਡੀ ਖੜੀ ਆ, ਆ ਜਾਉਂਗੇ ਹੁਣ, ਬੈਂਕ ਖੁੱਲਿਆ ਨਾ ਹੁਣ ਹਾਲੇ।
ਨਾ ਜੀ ਸਾਨੂੰ ਕਹੀ ਜਾਂਦੀ ਤੁਸੀਂ ਮੈਨੇਜਰ ਦੇ ਖਿਲਾਫ ਕੰਪਲੇਂਟ ਕਰੋ ਸਾਡੇ, ਬਲਕਿ ਸਾਨੂੰ ਮਿਲ- ਉਹ ਤਾਂ ਇਹਨਾਂ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਨੇਜਰ ਨੇ ਕੀਤੀ ਹੈ ਘਪਲਾ, ਕਿਹਨੇ ਕੀਤਾ ਜੀ? ਅਸੀਂ ਤਾਂ ਬੈਂਕ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ ਜੀ, ਪ੍ਰਸ਼ਾਸਨ ਅੱਗੇ ਵੀ ਤੁਹਾਡੇ ਸਹਿਯੋਗ ਨਾਲ।
ਤੇ ਹੁਣ ਇੱਥੇ ਕੋਈ ਟੈਂਪਰੇਰੀ ਲਾਇਆ ਨਾ ਮੈਨੇਜਰ?
ਫਿਲਹਾਲ ਆਇਆ ਜੀ, ਹਾਂਜੀ।
ਕੀ ਕਹਿੰਦੇ ਉਹ, ਕੀ ਕਹਿੰਦੇ ਹੈਗੇ?
ਉਹ ਆਸ਼ਵਾਸਨ ਦੇ ਰਹੇ ਆ ਵੀ ਤੁਸੀਂ ਵੇਟ ਕਰੋ।
ਉਹ ਕਹਿੰਦੇ, ਉਹ ਇਦਾਂ ਕਹਿੰਦੇ ਹੈਗੇ ਨੇ ਕਿ ਮੈਨੇਜਰ ਸਾਡਾ ਠੱਗੀ ਕਰ ਗਿਆ, ਅਸੀਂ ਤੁਹਾਡੇ ਪੈਸੇ ਮੋੜਾਂਗੇ।
ਨਹੀਂ, ਉਹ ਕਹਿ- ਉਹ ਕਲੀਅਰ ਨਹੀਂ ਕਰਦੇ ਜੀ, ਉਹ ਕਹੀ ਜਾਂਦੇ ਹਜੇ ਤੁਹਾਨੂੰ ਕੁਝ ਨਹੀਂ ਕਹਿ ਸਕਦੇ। ਅਸੀਂ ਕਿਹਾ ਸਾਨੂੰ ਰਿਟਰਨ 'ਚ ਦੇ ਦਿਓ ਲਿਖ ਕੇ।
ਬਸ ਇੰਨੀ ਗੱਲ ਤੱਕ ਸੀਮਤ ਹੈ ਜੀ। ਪੁਲਿਸ ਪ੍ਰ- ਪੁਲਿਸ ਵੀ ਜੀ, ਪ੍ਰਸ਼ਾਸਨ ਵੀ ਜੀ, ਤੇ ਜਿਹੜੇ ਬੈਂਚ ਦੇ ਅ, ਬੈਂਕ ਦੇ ਉੱਚ ਅਧਿਕਾਰੀ ਟੀਮ ਆਈ ਹੋਈ ਹੈ ਜੀ। ਬਸ ਆਹੀ ਸ- ਜਦੋਂ ਅਸੀਂ ਪੁੱਛਦੇ ਸਰ ਸਾਡਾ ਕੋਈ ਹੱਲ ਦੱਸੋ, ਬਸ ਆਹੀ ਗੱਲ ਸਲ ਅ, ਕਰਕੇ ਸਾਨੂੰ ਅੱਜ ਚਾਰ ਦਿਨ ਹੋ ਗਏ ਭਾਜੀ ਸਾਨੂੰ ਖੜਿਆਂ ਨੂੰ। ਅਸੀਂ ਦਿਨ ਵੀ ਇੱਥੇ ਹੀ, ਸਾਡਾ ਰਾਤ ਵੀ ਉਰੀ ਹੈ ਜੀ। ਬਸ ਆਹੀ ਕਹੀ ਜਾਂਦੇ ਜੀ ਆ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ ਜੀ, ਬਸ ਸਾਨੂੰ ਇਨਵੈਸਟੀਗੇਸ਼ਨ ਤੱਕ ਹੀ ਸੀਮਿਤ ਰੱਖਿਆ ਹੋਇਆ ਜੀ। ਜੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਾ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਸਾਡੀ ਸੁਣਵਾਈ ਕੀਤੀ ਜਾਵੇ।
ਇਹਨਾਂ ਨੂੰ
ਬਾਹਰ ਨੂੰ ਖਿੱਚਿਆ ਜਾਊਗਾ, ਖੋਲ ਖੋਲ।
ਬੁਲਾ ਮੈਨੇਜਰ ਨੂੰ ਦੱਸੀ ਯਾਰ, ਬੁਲਾਈ ਮੈਨੇਜਰ ਨੂੰ।
ਪੂਰੀ ਪ੍ਰੈਸ ਅੰਦਰ ਨਹੀਂ ਆ ਸਕਦੇ।
ਬੁਲਾ, ਬਾਹਰ ਬੁਲਾ ਦੇ।
ਕ੍ਰਾਈਮ ਤੁਸੀਂ ਕਰ ਸਕਦੇ ਹੋ, ਉਹ ਕੀ ਕਰਦੇ ਤੁਸੀਂ ਹਟ ਵਿਸ਼ੇ ਕ੍ਰਾਈਮ ਕਰਨ ਨੂੰ ਤੁਹਾਨੂੰ ਤੇ ਤੂੰ ਨਾਲ ਸੀਗਾ, ਤੂੰ ਵੀ ਇਨਵੋਲਵ ਸੀ ਵਿੱਚ, ਤੈਨੂੰ ਪਤਾ ਸੀ ਲੋਕ ਉਹਦੇ ਜੁੱਤੀਆਂ ਮਾਰਦੇ ਸੀ ਆ ਕੇ, ਤੂੰ ਨਹੀਂ ਦੱਸਿਆ ਕਿਸੇ ਨੂੰ ਵੀ ਤੁਸੀਂ ਪੜਤਾਲ ਕਰੋ?
ਕਿਉਂ ਨਹੀਂ
ਤੁਸੀਂ ਸਾਰੇ ਇਨਵੋਲਵ ਹੋ। ਅਸੀਂ ਤਾਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਇਹਨਾਂ ਸਾਰਿਆਂ ਦੀ ਹੋਣੀ ਚਾਹੀਦੀ।
ਸਾਰੇ ਚੋਰ ਹੈ। ਇਹ ਸਾਰੇ ਚੋਰ ਹੈ ਜਿੰਨੇ ਇੱਥੇ ਹੈਗੇ।
ਇਹਨਾਂ ਨੂੰ ਇੰਟਰੋਗੇਟ ਕਰੋ ਜੀ। ਸਭ ਨੂੰ ਕਰੋ, ਸਾਰੇ ਸਟਾਫ ਇਹ ਸਭ ਚੋਰ ਹੈ, ਇਹਨਾਂ ਨੂੰ ਪੁੱਛੋ ਇਹਨਾਂ ਨੂੰ ਪੁੱਛੋ ਕੀ ਕੀ ਹੱਲ ਕਰਕੇ ਦੋਗੇ ਬਈ ਪਲੀਜ਼ ਸਾਈਡ ਤੇ ਹੋਣਗੇ।
ਜਿਹੜੇ ਇੱਥੇ ਖੜੇ ਆ। ਮਿਲੀ ਭੁਗਤ ਗੱਲ ਹੋਈ ਹੈ ਇਹ ਸਾਰੀ।
ਇੱਕ ਵੀ ਆਫੀਸ਼ੀਏਟ ਕੌਣ ਹੈ ਇਸ ਟਾਈਮ ਜੀ? ਆਪ ਹੋ?
ਇਹ ਨਹੀਂ ਮੈਨੂੰ ਲੱਗਦਾ ਜੀ।
ਆਪ ਆਫੀਸ਼ੀਏਟ ਜੀ?
ਨਹੀਂ ਜੀ, ਨਹੀਂ, ਇਹ ਲੱਗਦਾ।
नहीं है, देखिए।
ਮੁਝੇ ਇਹ- ਇੱਕ ਇੱਕ ਸਿਰਫ ਬਤਾਣਾ, ਅਗਰ ਕੋਈ ਫਰਾਡ ਹੋ ਜਾਂਦਾ, ਕੋਈ ਮੈਨੇਜਰ ਫਰਾਰ ਹੋ ਜਾਂਦਾ, ਉਸ ਕੇਸ ਦੇ ਵਿੱਚ ਆਰਬੀਆਈ ਦੀ ਕੀ ਇਨਸਟਰਕਸ਼ਨ ਹੈਗੀ ਆ? ਉਹ ਕਸਟਮਰ ਨੂੰ ਪੈਸਾ ਮਿਲਦਾ?
Already filed the F I R.
ਨਹੀਂ ਨਹੀਂ, F I R F I R ਤਾਂ ਦਰਜ ਹੋ ਗਈ, ਇਹ ਕਹਿ ਰਹੇ ਐਫ I R। ਮੈਂ ਵੈਸੇ ਇੱਕ ਲੀਗਲੀ ਆਪਣੀ ਜਾਣਕਾਰੀ ਵਾਸਤੇ ਤੁਹਾਡੇ ਕੋਲ ਜਾਨਣਾ ਚਾਹੁੰਦਾ।
Cannot comment anything.
ਨਹੀਂ ਨਹੀਂ, ਆਰਬੀਆਈ ਕੀ ਕਹਿੰਦੀ ਹੈਗੀ ਹੈ? ਜੇ ਕੋਈ ਫਰਾਰ ਹੋ ਜਾਂਦਾ, ਬੈਂਕ ਮੈਨੇਜਰ ਭੱਜ ਜਾਂਦਾ ਹੈਗਾ, ਉਹਦੇ ਚ ਆਰਬੀਆਈ ਦੀ ਗਾਈਡਲਾਈਨ ਕੀ ਹੈਗੀ?
Police investigation is on.
ਨਹੀਂ ਨਹੀਂ, ਵੈਸੇ ਵੈਸੇ ਜਨਰਲ ਤੁਸੀਂ ਦੱਸ ਦਿਓ ਕਿ ਜੇ ਮੰਨ ਲਓ ਕਿ ਕੋਈ ਗਾਰੰਟੀ ਗਾਰੰਟੀ ਹੈ।
Answer your question.
Please, sorry.
Bank bank guarantee ਦਿੰਦਾ ਕਿ ਨਹੀਂ ਦਿੰਦਾ ਹੈਗਾ ਜੀ?
अभी आप जाइए, इन्वेस्टिगेशन is going on.
ਨਹੀਂ, ਉਹ ਉਹ ਤਾਂ ਪੁਲਿਸ ਕਰ ਰਹੀ ਹੈ, ਤੁਸੀਂ ਪੁਲਿਸ ਤੁਸੀਂ ਕੀ ਕਰ ਰਹੇ ਹੋ ਨਾ, ਤੁਸੀਂ ਕੀ ਕਰ ਰਹੇ ਹੋ?
ਆ ਦੇਖ ਲਓ ਸਾਹਿਬ ਭਾਜੀ, ਆਹ ਸਾਡੇ ਨਾਲ ਬਿਹੇਵ ਹੁੰਦਾ ਜੀ।
ਤੁਸੀਂ ਹਾਂ
ਭਾਜੀ ਯਾਰ ਤੁਹਾਡੇ ਨਾਲ ਆਪਾਂ ਮੀਡੀਆ ਪੱਤਰਕਾਰ
ਤੁਸੀਂ ਤੁਸੀਂ ਲੋਕਾਂ ਨੂੰ ਭਰੋਸਾ ਦੇ ਦੋਗੇ? ਲੋਕਾਂ ਨੂੰ ਭਰੋਸਾ ਦੇ ਦਿਓ ਜੀ, ਤੁਸੀਂ ਲੋਕਾਂ ਨੂੰ ਭਰੋਸਾ ਦੇ ਦਿਓ ਨਾ ਜੀ ਵੀ ਕੀ ਹੈ, ਤੁਹਾਨੂੰ ਲੋਕਾਂ ਨੂੰ ਪੈਸਾ ਮਿਲੂਗਾ ਕਿ ਨਹੀਂ ਮਿਲੂਗਾ, ਇਹਨਾਂ ਦੱਸ ਦਿਓ।
ਚੋਰ ਸਭ ਸਾਰੇ ਇੱਕ ਮਿਲੇ ਹੋਏ ਆ।
ਭਾਜੀ ਸਾਡੀ ਮੰਗ ਹੈ ਜੀ ਵੀ ਜਿੰਨਾ ਵੀ ਉਰੇ ਸਟਾਫ ਸੀਗਾ ਘਪਲੇ ਦੇ ਟਾਈਮ, ਉਹਨਾਂ ਪਰ ਸਾਰਿਆਂ ਪਰ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਦੀ ਸਾਰਿਆਂ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ ਪੁਲਿਸ ਵੱਲੋਂ ਜੀ, ਤੇ ਬੈਂਕ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਨਾ ਬੈਂਕ ਤੇ ਕਾਰਵਾਈ ਹੋਈ ਹੈ, ਕਹਿੰਦੇ ਜੀ ਬੈਂਕ ਤੇ ਕਾਰਵਾਈ ਅਸੀਂ ਕਰ ਨਹੀਂ ਸਕਦੇ, ਸਾਡੀ ਇਨਵੈਸਟੀਗੇਸ਼ਨ ਰੁਕ ਜਾਣੀ ਹੈ ਜੀ। ਹੁਣ ਤੁਸੀਂ ਦੇਖ ਲਓ ਜੀ, ਤੁਹਾਡੇ ਨਾਲ ਤਾਂ ਵੀ ਗੱਲ ਨਹੀਂ ਕਰਦੇ ਪੱਤਰਕਾਰਾਂ ਨਾਲ।
ਦੱਸਦੇ ਨਹੀਂ ਹੈਗੇ ਨਾ।
ਹਾਂਜੀ ਹਾਂਜੀ।
ਪੁਲਿਸ ਵੀ ਮਿਲੀ ਵੀ ਹੈ।
ਠੀਕ ਹੈ ਜੀ,
ਪੁਲਿਸ ਵੀ ਨਾਲ ਮਿਲੀ ਵੀ ਹੈ।
ਔਨ ਕੈਮਰਾ ਕਰਕੇ ਕੁਝ ਬੋਲ ਨਹੀਂ ਰਹੇ, ਬਦਤਮੀਜੀ ਬਹੁਤ ਕਰਦੇ ਨੇ ਸਟਾਫ, ਬਹੁਤ ਬਦਤਮੀਜੀ ਕਰਦਾ ਜੀ। ਇਹ ਤਾਂ ਇੱਕ ਤੁਹਾਡੇ ਸਮਝ ਲਓ ਮੀਡੀਆ ਕਰਕੇ ਜਾਂ ਉਦਾਂ ਲਾ ਲਓ, ਨਹੀਂ ਤਾਂ ਆਉਣੀ ਤੁਸੀਂ ਦੇਖਿਆ ਕਿਵੇਂ
ਪਰ ਇਹ ਹੁਣ ਇਹ ਇਹ ਹੁਣ ਪੁਲਿਸ ਕੀ ਕਹਿੰਦੀ ਹੈਗੀ ਆ?
ਪੁਲਿਸ ਵਾਲੇ ਨੂੰ ਉਲਟਾ ਦੱਬ ਕੇ ਮਾਰਦੀ ਭਾਜੀ।
ਹੂੰ
ਆਉਂਦੇ ਹੀ ਨਹੀਂ ਜੀ ਇੱਥੇ, ਆਇਆ ਤਾਂ ਹੈ ਨਹੀਂ ਕੋਈ।
ਹੂੰ ਹੂੰ ਹੂੰ
ਇੱਥੇ ਤੱਕ, ਇੱਥੇ ਜੋ ਤੱਕ ਨਹੀਂ ਆਇਆ ਹੁਣ ਤੱਕ। ਇਹ ਸਹੀ ਆ ਜਾਂਦੀ ਹੈ ਬਾਈ, ਇੱਕ ਖੜੀ ਹੈ ਇੱਥੇ ਆ ਕੇ। ਉਹ ਕਹਿੰਦੇ ਆ ਸਰ ਨੂੰ ਪਤਾ, ਹੁਣ ਅਸੀਂ ਦੱਸੋ ਕਿਆ ਕਰੀਏ?
ਸਾਰਾ ਸਟਾਫ ਚੇਂਜ ਕਰਤਾ ਜੀ ਇਹਨਾਂ ਨੇ, ਪੁਰਾਣਾ ਤਾਂ ਕੋਈ ਨਹੀਂ ਬੰਦਾ ਉਰੇ, ਪੁਰਾਣੇ ਸਟਾਫ ਵਾਲਾ ਕੋਈ ਬੰਦਾ ਹੀ ਨਹੀਂ ਜੀ ਉਰੇ।
ਕੀ ਕਹਿੰਦਾ?
ਘਪਲੇ ਦੇ ਟਾਈਮ ਜਿਹੜਾ ਸਟਾਫ ਸੀਗਾ ਉਹ ਉਰੇ ਹੈ ਹੀ ਨਹੀਂ ਕੋਈ ਵੀ ਬੰਦਾ, ਸਾਰੇ ਚੇਂਜ ਕੀਤੇ ਹੋਏ ਜੀ, ਸਾਰੇ ਨਵੇਂ ਬੰਦੇ ਆ।
ਇਹਦਾ ਨਵਾਂ ਮੁਲਾਜ਼ਮ।
ਇਹ ਤਾਂ ਹਜੇ ਇਹੀ ਗੱਲ ਕਹਿੰਦੇ ਨੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਬਾਅਦ 'ਚ ਕੁਝ ਦੱਸਾਂਗੇ। ਸਾਡੀ ਤਾਂ ਹੁਣ ਇਹੀ ਮੰਗ ਹੈ ਵੀ ਸਾਡਾ ਪ- ਜਿਹੜਾ ਪੈਸਾ ਜਿੰਨਾ ਫਰਾਡ ਹੋਇਆ ਸਾਡਾ, ਸਾਡੇ ਖਾਤਿਆਂ 'ਚ ਵਾਪਸ ਕੀਤਾ ਜਾਵੇ ਬਸ।
ਐਚ ਤਾਂ ਲੋਕਾਂ ਨੂੰ ਹੋਰ ਵੀ ਪ੍ਰੋਬਲਮ ਆਉਣੀ ਜੀ, ਇਨਕਮ ਟੈਕਸ ਦੀਆਂ ਵੀ ਚਿੱਠੀਆਂ ਆਉਣੀਆਂ, ਜਿਹਦੇ ਅਕਾਊਂਟ 'ਚ ਇਹਨਾਂ ਕੈਸ਼ ਜਮ੍ਹਾਂ ਕਰਾ ਕੇ ਕੈਸ਼ ਕਢਾ ਲਿਆ, ਕੈਸ਼ ਜਮ੍ਹਾਂ ਕਰਾਇਆ, ਕੈਸ਼ ਕਢਾ ਲਿਆ, ਇਨਕਮ ਟੈਕਸ ਨੇ ਪੁੱਛਣਾ ਵੀ ਤੁਸੀਂ ਕੀ ਕਰਿਆ ਇਹਦਾ, ਜਦ ਕਿ ਅਸੀਂ ਤਾਂ ਕੱਢੇ ਹੀ ਨਹੀਂ ਹੋ।
ਖਾਤਿਆਂ ਦੇ ਵਿੱਚ ਨੰਬਰ ਚੇਂਜ ਕਰ ਲਏ, ਸਾਰਾ ਕੁਝ ਚੇਂਜ ਕਰ ਲਿਆ, ਸਾਡੇ ਕੋਲ ਕੋਈ ਮੈਸੇਜ ਨਹੀਂ ਆਇਆ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਪੈਸੇ ਸਾਡੇ ਕਢਾ ਲਏ। ਐਫਡੀਆਂ ਸੀਗੀਆਂ ਪਿਤਾ ਜੀ ਦੀਆਂ, ਉਹ ਵੀ ਤੋੜ ਕੇ ਸਾਰਾ ਪੈਸਾ ਬੈਲੈਂਸ ਜ਼ੀਰੋ ਆ ਗਿਆ।
ਇੱਕ ਇੱਕ ਨੰਬਰ ਮੈਂ ਕੱਲ੍ਹ ਕਰਾਇਆ ਆਪਣਾ।
ਪਿਤਾ ਜੀ ਇਸੇ ਟੈਨਸ਼ਨ 'ਚ ਬਿਮਾਰ ਪਏ ਨੇ ਹੁਣ।
ਇੱਕ ਮੈਂ ਆਪਣੇ ਖਾਤੇ ਨੰਬਰ ਇੱਕ ਕੱਲ ਚਾਲੂ ਕਰਾਇਆ, ਬਿਲਕੁਲ ਡੈਡ ਹੀ ਕਰਤਾ ਦਾ ਨੰਬਰ। ਹਾਂਜੀ।
ਦੇਖ ਲਓ ਭਾਜੀ, ਸਾਡੇ ਨਾਲ ਕਿਹਾ ਜਾਂ ਵੇਵ ਕਰ ਰਹੇ ਆ ਜੀ, ਉਲਟਾ ਸਾਨੂੰ ਨਾ ਜੀ ਦਬ ਕੇ ਮਾਰਦੇ ਆ ਜੀ। ਆਹੀ ਜੀ ਅਸੀਂ ਪੁਲਿਸ ਕੋਲ ਜਾਂਦੇ ਆ, ਪੁਲਿਸ ਵਾਲੇ ਸਾਨੂੰ ਦਬ ਕੇ ਮਾਰਦੇ ਆ, ਸਾਡਾ ਪੈਸਾ ਵੀ ਲੁੱਟ ਹੋ ਗਿਆ ਜੀ। ਸਾਡੇ ਜਿਹੜੇ ਮ- ਨੱਬੇ ਪਰਸੈਂਟ ਜਿਹੜੇ ਸਾਡੇ ਵਿਚਾਰੇ ਕ- ਖਾਤੇ ਧਾਰਕ ਆ, ਕਿਸੇ ਦੇ ਘਰ ਦੇ ਵਿੱਚ ਸਾਰੇ ਕੋਈ ਪੀਜੀ ਦਾਖਲ ਹੈ, ਕੋਈ ਸੋਲਾਂ 'ਚ ਦਾਖਲ, ਕੋਈ ਬੱਤੀ 'ਚ ਦਾਖਲ ਹੈ ਜੀ।
ਥੋੜਾ ਬਹੁਤ ਖਰਚਾ ਵੀ ਨਹੀਂ ਦੇ ਰਹੇ?
ਕੋਈ ਖਰਚਾ ਕਿਆ ਜੀ, ਕੁਝ ਵੀ ਨਹੀਂ, ਸਾਡੇ ਤਾਂ ਜੇਬਾਂ ਖਾਲੀ ਪਈਆਂ ਜੀ। ਆਹ ਦੇਖ ਲਓ, ਸਾਡੀ ਜੇਬਾਂ 'ਚ ਵੀ ਇੱਕ ਰੁਪਈਆ ਵੀ ਨਹੀਂ ਹੈਗਾ ਜੀ। ਜਿਹੜੇ ਸਾਡੇ ਅ, ਮਤਲਬ ਅਸੀਂ ਮਾਂ ਰੋਜ਼ਮਰਾ ਦੇ ਪੈਸੇ ਅਸੀਂ ਕਢਾ ਕੇ ਲੈ ਕੇ ਜਾਂਦੇ ਤੇ ਜੀ, ਉਹ ਵੀ ਸਾਫ਼ ਹੋ ਗਏ ਜੀ ਉਹ।
ਸਾਡੇ ਕੋਲ ਤਾਂ ਜੀ ਮੈਂ ਨਾ ਕੋਈ ਅਹ, ਸ- ਦੱਸ ਦਿਓ ਵੀ ਸ਼ਰਮ ਆਉਂਦੀ ਹੈ ਜੀ। ਚੀਨੀ ਚਾਹ ਪੱਤੀ ਜਿਹੜੇ ਘਰ ਦੇ ਮਤਲਬ ਰਾਸ਼ਨ ਪਾਣੀ ਜੋਗਾ ਵੀ ਪੈਸਾ ਨਹੀਂ ਹੈਗਾ ਜੀ ਸਾਡੇ ਕੋਲ।
ਕੱਖ ਨਹੀਂ ਨਾ ਛੱਡਿਆ ਜੀ, ਰੋਡ ਤੇ ਲਿਆਂਦੇ ਅਸੀਂ ਕਰੋੜਾਂਪਤੀ। ਅਸੀਂ ਰੋਡ ਤੇ ਹੀ ਖੜੇ ਹਾਂ, ਦਿਨ ਰਾਤ ਖੜੇ ਹਾਂ, ਸਾਨੂੰ ਕੋਈ ਇੱਥੇ ਆ ਨਹੀਂ ਰਿਹਾ, ਨਾ ਪ੍ਰਸ਼ਾਸਨ, ਨੈਸ਼ਨਲ ਨੈਸ਼ਨਲ ਮੀਡੀਆ ਵੀ ਨਹੀਂ ਆ ਰਿਹਾ, ਨੈਸ਼ਨਲ ਮੀਡੀਆ ਉਹ ਵੀ ਗੱਲ ਕਰਨ ਨੂੰ ਤਿਆਰ ਨਹੀਂ।
ਉਲਟਾ ਸਾਨੂੰ ਦਬਾ ਰਹੇ ਆ ਜੀ ਪ੍ਰਸ਼ਾਸਨ ਵੀ, ਪੁਲਿਸ ਵਾਲੇ ਵੀ ਸਾਨੂੰ ਦਬਕਾ ਮਾਰ ਰਹੇ ਆ।
ਤੁਸੀਂ ਮਿਲੇ ਨਹੀਂ ਡੀਸੀ ਐਸਐਸਪੀ ਨੂੰ ਮਿਲੇਗੇ?
ਅਸੀਂ ਸਾਨੂੰ ਜਾਣ ਹੀ ਨਹੀਂ ਦੇ ਰਹੇ ਜੀ ਉੱਥੇ, ਜਿਹਦੇ ਕੋਲ ਜਾਂਦੇ ਸਾਡੀ ਕਿਤੇ ਸੁਣਵਾਈ ਨਹੀਂ ਜੀ ਹੋ ਰਹੀ।
ਐਪਲੀਕੇਸ਼ਨ ਸਭ ਦੇਤੀਆਂ।
ਕੱਲ ਜਾਣਾ ਤਾਂ ਐਸਐਸਪੀ ਸਾਹਿਬ ਕੋਲ ਕੱਲ, ਫਿਰ ਉਹ ਕਹਿੰਦੇ ਵੀ ਉਹਦੇ ਕਰਕੇ ਪੰਜਾਬ ਬੰਦ ਕਰਕੇ ਬਿਜੀ ਆ। ਅੱਜ ਦੇਖਦੇ ਹਾਂ, ਅੱਜ ਜਾਉਂਗੇ, ਅੱਜ ਮਿਲਦੇ ਹਾਂ ਐਸਐਸਪੀ ਸਾਹਿਬ ਨੂੰ ਵੀ ਕਿਆ ਕਹਿੰਦੇ।
ਚਲੋ ਜੀ, ਇਹ ਬਹੁਤ ਵੱਡੀ ਅ, ਬੈਂਕ ਦੇ ਐਕਸਿਸ ਬੈਂਕ ਹੈ। ਵੈਸੇ ਤੇ ਆਪਣੇ ਆਪ ਨੂੰ ਕਹਿੰਦੇ ਕਿ ਬੜੀ ਸਾਡੀ ਵਧੀਆ ਵਿਸ਼ਵਾਸ ਆ, ਲੇਕਿਨ ਵਿਸ਼ਵਾਸ ਟੁੱਟ ਚੁੱਕਾ ਲੋਕਾਂ ਦਾ, ਕਿਉਂਕਿ ਸੌ ਕਰੋੜ ਦੀ ਦੱਸੀ ਜਾ ਰਹੀ ਹੈ ਠੱਗੀ ਆ। ਤੇ ਬੈਂਕ ਜਿਹੜਾ ਸਟਾਫ ਹੁਣ ਆਇਆ, ਕਹਿ ਰਹੇ ਕਿ ਇਨਵੈਸਟੀਗੇਸ਼ਨ ਚੱਲ ਰਹੀ ਆ, ਲੇਕਿਨ ਲੋਕਾਂ ਨੂੰ ਭਰੋਸਾ ਨਹੀਂ ਆ ਕਿ ਜਿਹੜੇ ਸਾਡੇ ਸੌ ਕਰੋੜ ਰੁਪਏ ਦੀ ਠੱਗੀ ਵੱਜੀ ਉਹ ਸਾਨੂੰ ਵਾਪਸ ਮਿਲਣਗੇ। ਦੂਜੇ ਪਾਸੇ ਜਿਹੜੇ ਲੋਕਾਂ ਦੇ ਇੱਥੇ ਖਾਤੇ ਨੇ, ਉਹਨਾਂ ਦਾ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਤੇ ਵੀ ਭਰੋਸਾ ਉੱਠ ਚੁੱਕਾ। ਇਲਜ਼ਾਮ ਲੱਗ ਰਹੇ ਨੇ ਕਿ ਬੈਂਕ ਵਾਲੇ ਵੀ ਸਾਨੂੰ ਧੱਕੇ ਮਾਰਦੇ ਨੇ ਤੇ ਪੁਲਿਸ ਵਾਲੇ ਵੀ। ਸਵਾਲ ਹੈ ਕਿ ਜਿਨ੍ਹਾਂ ਲੋਕਾਂ ਦਾ ਸੌ ਕਰੋੜ ਰੁਪਇਆ, ਜਿਨ੍ਹਾਂ ਦੇ ਵਿਚਾਰਿਆਂ ਨੇ ਮਿਹਨਤ ਕਰਕੇ ਅ, ਪੈਸੇ ਇਕੱਠੇ ਕਰਕੇ ਖਾਤੇ ਖੁਲਾਏ ਸੀ, ਜਾਂ ਜਿਹੜੀ ਇੱਥੇ ਨਿਊ ਚੰਡੀਗੜ੍ਹ ਬਣਿਆ ਤੇ ਲੋਕਾਂ ਨੇ ਆਪਣੀਆਂ ਅ, ਜਿਹੜੀ ਜ਼ਮੀਨ ਆ ਗਈ ਸੀ ਉਹ ਇੱਥੇ ਖਾਤੇ ਖੁਲਾਤੇ, ਤੇ ਤਾਂ ਕਰਕੇ ਉਹਨਾਂ ਨਾਲ ਵੀ ਠੱਗੀ ਵੱਜ ਚੁੱਕੀ। ਮਸਲਾ ਸੌ ਕਰੋੜ ਦਾ ਤੇ ਉਸ ਤੋਂ ਵੱਡਾ ਮਸਲਾ ਕਿ ਲੋਕਾਂ ਦੇ ਸੌ ਕਰੋੜ ਮਿਲਣਗੇ, ਤੇ ਇਹੋ ਜਿਹੀਆਂ ਬੈਂਕਾਂ ਕੀ ਦੇਸ਼ ਦੇ ਅੰਦਰ ਆਰਬੀਆਈ ਨੂੰ ਬੰਦ ਕਰਨੀਆਂ ਨਹੀਂ ਚਾਹੀਦੀਆਂ? ਫਿਲਹਾਲ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਜਗਤਾਰ ਸਿੰਘ, A B C Punjab new Chandigarh.